ਇੱਕ ਪਰਿਵਾਰ ਗੱਡੀ ਦੇ ਵਿੱਚ ਜਾ ਰਿਹਾ ਹੁੰਦਾ ਹੈ ਤੇ ਪਿੱਛੇ ਵੀਰ ਹੋਣੀ ਹੁੰਦੇ ਆ ਤੇ ਉਹ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਵੀਰ ਹੋਣੀ ਆਪ ਤੇ ਇਹਨਾਂ ਦੇ ਦੋਨੇ ਬੱਚੇ ਖੁਦ ਨਹਿਰ ਦੇ ਵਿੱਚ ਛਾਲ ਮਾਰ ਦਿੰਦੇ ਆ।
10:30 ਦਾ ਟਾਈਮ ਸੀ ਰਾਤ ਦਾ, ਤੇ ਅਸੀਂ ਜਦ ਨਹਿਰ ਦੇ ਉੱਤੇ ਆਏ ਤੇ ਮੈਨੂੰ ਮੇਰਾ ਬੇਟਾ ਕਹਿੰਦਾ, ਡੈਡੀ ਜੀ, ਕਹਿੰਦਾ ਆਪਣੇ ਅੱਗੇ ਜਾਂਦੀ ਜਾਂਦੀ ਗੱਡੀ ਗਾਇਬ ਹੋ ਗਈ। ਮੈਂ ਇਹਨੂੰ ਕਰੰਟ ਲੱਗਿਆ, ਇੱਕ ਲੱਤ ਉੱਠ ਕੇ ਬਹਿ ਗਿਆ। ਮੈਂ ਕਿਹਾ ਕੀ ਕਹਿੰਦਾ? ਕਹਿੰਦਾ ਜੀ ਆਪਣੇ ਅੱਗੇ ਜਾਂਦੀ ਜਾਂਦੀ ਗੱਡੀ ਲਾਈਟਾਂ ਬੰਦ ਹੋ ਗਈਆਂ ਉਹਦੀਆਂ, ਪਤਾ ਨਹੀਂ ਕਿੱਥੇ ਗਈ। ਕਹਿੰਦਾ ਡੈਡੀ ਮੈਨੂੰ ਲੱਗਦੀ ਨਹਿਰ 'ਚ ਵਿੱਚ ਗਈ ਲੱਗਦਾ। ਉਹ ਮੈਂ ਕਿਹਾ ਨਹਿਰ 'ਚ ਲੱਗਦਾ ਨਹੀਂ ਗਈ, ਉਹ ਗਈ ਉਹ ਨਹਿਰ 'ਚ।
ਤੁਸੀਂ ਵਿੱਚ ਛਾਲ ਮਾਰਤੀ।
ਮੈਂ ਵੀ ਛਾਲ ਮਾਰਤੀ। ਜਿਹੜਾ ਕਨੈਕਟਰ ਸਾਈਡ ਵਾਲਾ ਸ਼ੀਸ਼ਾ ਹੁੰਦਾ, ਉਹ ਸ਼ੀਸ਼ੇ ਤੇ ਜਾ ਕੇ ਪੈਰ ਮਾਰਿਆ, ਸ਼ੀਸ਼ਾ ਟੁੱਟਿਆ ਤੇ ਜਿਹੜਾ ਪਹਿਲਾਂ ਹੀ ਬੰਦਾ ਮੂਹਰੇ ਖੜਾ ਸੀਗਾ ਫਸਿਆ ਹੋਇਆ, ਪਾਣੀ ਦੀ ਭਰ ਗਈ ਸੀ। ਮੈਂ ਉਹਨੂੰ ਫੜ ਕੇ ਖਿੱਚਿਆ ਪਹਿਲਾਂ ਬਾਲਾਂ ਤੋਂ, ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਟੋਟਲ ਬੰਦੇ ਕਿੰਨੇ ਵਿੱਚ? ਉਹ ਕਹਿੰਦਾ ਜੀ ਅਸੀਂ 6 ਜਣੇ ਆ। ਮੈਂ ਉਹਨੂੰ ਕੱਢਿਆ ਕੱਢਿਆ, ਜਾਨੂੰ ਮੇਰੇ ਬੇਟੇ ਦੋਨੋਂ ਉਹ ਵੀ ਕੱਪੜੇ ਖੋਲ ਕੇ ਉਹ ਵੀ ਵਿੱਚ ਆ ਗਏ, ਛਾਲ ਮਾਰਤੀ।
ਉਹਨਾਂ ਨੇ ਵੀ, ਤੁਹਾਡੇ ਬੇਟਿਆਂ ਨੇ ਵੀ ਛਾਲ ਮਾਰਤੀ।
ਥੱਪੜ ਥੁੱਪੜ ਬਹੁਤ ਮਾਰੇ ਉੱਪਰ ਬੈਠ ਕੇ, ਬੋਲ ਪਵੇ ਮੈਂ ਕਿਹਾ, ਪਰ ਉਹ ਜਾਂ ਬੋਲਿਆ ਹੀ ਨਹੀਂ। ਫਿਰ ਮੈਂ ਉਹਦੇ ਉੱਪਰ ਹੀ ਚੜ ਗਿਆ ਛਾਤੀ ਦੇ, ਮੈਂ ਛਾਤੀ ਤੇ ਚੜ ਕੇ ਜੰਪ ਮਾਰਿਆ ਉਹਦੇ ਦੋਏ ਪੈਰਾਂ ਨਾਲ। ਉਹ ਜਦ ਹੀ ਇੱਕਦਮ ਮੰਨ ਲਾ ਉਹ ਆ ਗਿਆ ਕਰਦਾ, ਫਿਰ ਇੱਕ ਦਾ ਸਿਰ ਖੁੱਲਿਆ ਸੀ ਇੰਨਾ ਇੱਥੋਂ, ਉਹਦੇ ਵਿੱਚੋਂ ਮਤਲਬ ਗਾੜਾ ਗਾੜਾ ਖੂਨ ਨਿਕਲਦਾ ਸੀ ਐ। ਮੈਂ ਬੁਲਟ ਹੀ ਲਾਤਾ ਵਿਚਾਲੇ ਸੜਕ ਦੇ ਵੀ ਕੋਈ ਤਾਂ ਰੋਕੂ, ਐ ਟੇਢਾ ਕਰਕੇ। ਉਹ ਬੋਡੀ ਕੁੜੀ ਦੀ 16-17 ਸਾਲ ਦੀ ਕੁੜੀ ਹੋਣੀ ਆ। ਉਹ ਕਹਿੰਦੇ ਇਹ ਤਾਂ ਸਾਡੀ ਬੋਡੀ ਨਹੀਂ।
ਕੀ ਨਾਮ ਆ ਬਾਈ ਤੁਹਾਡਾ?
ਮੇਰਾ ਨਾਮ ਜੀ ਹਰਜਿੰਦਰ ਸਿੰਘ।
ਤੁਸੀਂ ਪਿਓ ਪੁੱਤ ਹੀ ਆਪਦੀ ਜਾਨ ਦੀ ਬਾਜੀ ਲਾ ਦਿੰਦੇ ਹੋ ਤੇ ਉਹ ਤੁਹਾਡੇ ਬੇਟੇ ਇੱਕ ਤੁਸੀਂ, ਉਹ ਕੀ ਗੱਲ ਆ ਜੀ?
ਕਪੂਰਥਲੇ 'ਚ ਸਿਸਟਰ ਆ ਮੇਰੀ, ਉੱਥੇ ਮੇਰੇ ਭਾਣਜੇ ਦਾ ਵਿਆਹ ਸੀ, ਅਸੀਂ ਵਿਆਹ 'ਤੇ ਗਏ ਹੋਏ ਸੀ, ਮਤਲਬ ਫੈਮਿਲੀ ਸਾਰੀ ਗਈ ਸੀ, ਉਹ ਹੋਰ ਗੱਡੀ 'ਚ ਗਏ ਸੀ, ਮੈਂ ਅਤੇ ਮੇਰੇ ਦੋਨੋਂ ਬੇਟੇ ਅਸੀਂ ਆਪਣੀ ਗੱਡੀ 'ਚ ਗਏ ਹੋਏ ਸੀਗੇ। ਮਤਲਬ ਅਸੀਂ 4 ਦਿਨ ਪਹਿਲਾਂ ਦੇ ਗਏ ਹੋਏ ਸੀ ਅਤੇ ਬਾਕੀ ਸਾਰੇ ਫੈਮਿਲੀ ਅਸੀਂ ਭੇਜਤੀ। ਉਸ ਦਿਨ ਪਾਰਟੀ ਸੀ 10 ਤਰੀਕ ਨੂੰ, ਲਾਸਟ 9 ਤਰੀਕ ਨੂੰ ਮੈਰਿਜ ਹੋ ਗਈ ਸੀ, 10 ਨੂੰ ਪਾਰਟੀ ਸੀ। ਪੈਲਸ ਦੇ ਵਿੱਚ ਪਾਰਟੀ ਪੂਰਟੀ ਕਰਕੇ ਅਸੀਂ ਬਾਅਦ ਦੇ ਵਿੱਚ ਮੈਂ ਇਹਨਾਂ ਨੂੰ ਭੇਜਤੇ ਸਾਰਿਆਂ ਨੂੰ, ਫੈਮਿਲੀ ਨੂੰ ਵੀ ਜਾਓ ਤੁਸੀਂ। ਮੈਂ ਅਤੇ ਮੇਰੇ ਦੋਨੇ ਬੇਟੇ, ਮੈਂ ਕਿਹਾ ਵੀ ਆਪਾਂ ਸਵੇਰੇ ਜਾਵਾਂਗੇ। ਸਿਸਟਰ ਕਹਿੰਦੀ ਤੁਸੀਂ ਜਾਣਾ ਨਹੀਂ, ਤੁਸੀਂ ਉਰੀ ਰਹਿਣਾ। ਅਸੀਂ ਕਿਹਾ ਠੀਕ ਆ। ਅਸੀਂ ਪੈਲਸ 'ਚੋਂ ਹੋ ਕੇ ਘਰੇ ਚਲ ਗਏ। ਘਰੇ ਜਾ ਕੇ ਜੀ ਦੇਖੋ ਕਰਨੇ ਵਾਲਾ ਅਕਾਲ ਪੁਰਖ, ਪਤਾ ਨਹੀਂ ਉਹ ਬੰਦਿਆਂ ਦੀ ਜ਼ਿੰਦਗੀ ਵਾਸਤੇ ਮੈਨੂੰ, ਮੈਂ ਉੱਥੇ ਜਾ ਕੇ ਮੇਰਾ ਮੂਡ ਬਦਲ ਗਿਆ ਜੀ। ਮੈਂ ਕਿਹਾ ਵੀ ਨਹੀਂ ਰਹਿਣਾ ਨਹੀਂ, ਆਪਾਂ ਹੁਣੇ ਹੀ ਜਾਣਾ। ਬੇਟਾ ਕਹਿੰਦਾ ਡੈਡੀ ਤੁਸੀਂ ਤਾਂ ਕਹਿੰਦੇ ਵੀ ਸਵੇਰੇ ਜਾਵਾਂਗੇ। ਮੈਂ ਕਿਹਾ ਵੀ ਨਹੀਂ, ਪਤਾ ਨਹੀਂ ਮੇਰੇ ਕੀ ਮਨ ਨਹੀਂ ਕਰਦਾ, ਹੁਣ ਹੁਣੇ ਹੀ ਜਾਣਾ ਆਪਾਂ। ਅਤੇ ਉਹ ਕਹਿੰਦੇ ਠੀਕ ਆ। ਮੈਂ ਕਿਹਾ ਰੱਖੋ ਸਮਾਨ ਵਿੱਚ। ਚਲੋ ਜੀ ਅਸੀਂ ਰੱਖਿਆ ਸਮਾਨ ਵਿੱਚ।
ਤਿੰਨੇ ਪਿਓ ਪੁੱਤ ਹੋ ਤੁਸੀਂ?
ਹਾਂਜੀ, ਅਸੀਂ ਗੱਡੀ ਦੇ ਵਿੱਚ ਹੀ ਫਿਰ ਉੱਧਰ ਨੂੰ ਵਾਪਸ ਆਏ ਹਾਂ, ਮੈਂ ਅਤੇ ਮੇਰੇ ਦੋਨੇ ਬੇਟੇ ਅਤੇ ਇੱਕ ਮੇਰਾ ਭਤੀਜਾ ਸੀ ਨਾਲ, ਉਹ ਛੋਟਾ ਆ ਥੋੜ੍ਹਾ ਜਿਹਾ। ਉਹ ਦੋਨੇ ਮੇਰੇ ਬੇਟੇ, ਇੱਕ ਗੱਡੀ ਚਲਾਉਂਦਾ ਸੀ, ਇੱਕ ਅੱਗੇ ਬੈਠਾ ਸੀ। ਮੈਂ ਕਿਹਾ ਵੀ ਮੈਂ ਤਾਂ ਪੀ ਪੀਤੀ ਸੀਗੀ ਪੈਲਸ 'ਚ ਪਾਰਟੀ 'ਚ ਵਿਆਹ 'ਚ, ਵੀ ਮੈਂ ਤਾਂ ਪਿੱਛੇ ਸੀਟ 'ਤੇ ਪੈਣ ਲੱਗਿਆ। ਮੈਂ ਭਤੀਜੇ ਦੀ ਗੋਦੀ ਦੇ ਵਿੱਚ ਸਿਰ ਰੱਖ ਕੇ ਪੈ ਗਿਆ, ਉੱਥੋਂ ਹੀ ਸੌਂ ਗਿਆ। ਮੈਂ ਕਿਹਾ ਪੁੱਤ ਧਿਆਨ ਨਾਲ ਜਾਣਾ, ਜੇ ਕੋਈ ਰੋਕਦਾ, ਸਫ਼ਰ ਬਹੁਤ ਲੰਬਾ, ਕੋਈ ਧਿਆਨ ਹੌਲੀ ਹੌਲੀ ਜਾਣਾ, ਜੇ ਕੋਈ ਰੋਕਦਾ ਪੁਲਿਸ ਵਾਲਾ ਕੋਈ ਵੀ, ਜਦੇ ਮੈਨੂੰ ਉਠਾਲ ਦੇਣਾ, ਦੱਸ ਦਿਓ ਵੀ ਮੇਰਾ ਡੈਡੀ ਵੀ ਆਰਮੀ ਦਾ ਪਿੱਛੇ ਪਿਆ, ਵੀ ਤੁਹਾਨੂੰ ਆਪਣਾ ਕੋਈ ਰੋਕਿਆ ਮੈਨੂੰ ਦੱਸਣਾ, ਗੱਲ ਨਹੀਂ ਕਰਨੀ ਕੋਈ। ਉਹ ਕਰਦੇ ਕਰਾਂਦੇ ਜੀ ਅਸੀਂ ਚਲੋ ਆ ਗਏ। 10:30 ਦਾ ਟਾਈਮ ਸੀ, 10:30 11 ਦਾ ਰਾਤ ਦਾ।
ਰਾਤ ਦਾ।
ਜਦੋਂ ਸੜਕ ਅਸੀਂ ਆਪਣੇ ਮੁੜਿਆ ਪਿੰਡ ਵਾਲੀ, ਵਿੱਚ ਨਹਿਰ ਵਾਲੀ ਨਹਿਰ ਪੈ ਗਏ ਅਸੀਂ। ਇਹ ਰੋਪੜ ਵਾਲੀ ਕੱਚੀ ਨਹਿਰ ਆਈ ਜਿਹੜੀ। ਮੇਰਾ ਬੇਟਾ ਕਹਿੰਦਾ, ਮੈਂ ਪਿੱਛੇ ਪਿਆ ਸੀ, ਕਹਿੰਦਾ ਡੈਡੀ ਜੀ, ਕਹਿੰਦਾ ਆਪਣੇ ਅੱਗੇ ਜਾਂਦੀ ਜਾਂਦੀ ਗੱਡੀ ਗਾਇਬ ਹੋ ਗਈ। ਮੈਂ ਕਿਹਾ ਕੀ ਕੀ? ਮੈਨੂੰ ਕਰੰਟ ਲੱਗਿਆ, ਇੱਕ ਲੱਤ ਉੱਠ ਕੇ ਬਹਿ ਗਿਆ। ਮੈਂ ਕਿਹਾ ਕੀ ਕਹਿੰਦਾ? ਕਹਿੰਦਾ ਜੀ ਆਪਣੇ ਅੱਗੇ ਜਾਂਦੀ ਜਾਂਦੀ ਗੱਡੀ ਲਾਈਟਾਂ ਬੰਦ ਹੋ ਗਈਆਂ ਉਹਦੀਆਂ, ਪਤਾ ਨਹੀਂ ਕਿੱਥੇ ਗਈ। ਮੈਂ ਕਿਹਾ ਕਿੱਧਰ ਨੂੰ ਗਈ ਆ? ਕਹਿੰਦਾ ਇੱਧਰ ਨੂੰ। ਕਹਿੰਦਾ ਡੈਡੀ ਮੈਨੂੰ ਲੱਗਦਾ ਨਹਿਰ 'ਚ ਵਿੱਚ ਗਈ ਲੱਗਦਾ ਉਹ। ਮੈਂ ਕਿਹਾ ਨਹਿਰ 'ਚ ਲੱਗਦਾ ਨਹੀਂ ਗਈ, ਉਹ ਗਈ ਉਹ ਨਹਿਰ 'ਚ। ਮੈਂ ਕਿਹਾ ਤੈਨੂੰ ਪਤਾ ਕਿੱਥੇ ਗਈ ਆ? ਕਹਿੰਦਾ ਹਾਂ। ਮੈਂ ਕਿਹਾ ਮੈਂ ਤਾਂ ਦੇਖੀ ਨਹੀਂ ਸੀ। ਮੈਂ ਕਿਹਾ ਵੀ ਮਤਲਬ 100-150 ਮੀਟਰ ਅੱਗੇ ਸੀ। ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਜਲਦੀ ਕਰ, ਉੱਥੇ ਹੀ ਗੱਡੀ ਰੋਕ, ਜਾ ਕੇ ਦਿਖਾ ਮੈਨੂੰ ਕਿੱਥੇ ਆ। ਉਹਨੇ ਜਦ ਗੱਡੀ ਰੋਕੀ, ਗੱਡੀ ਘੁਮਾ ਕੇ ਆਈ, ਲਾਈਟਾਂ ਮਾਰੀਆਂ, ਜਦ ਦੇਖਿਆ ਗੱਡੀ ਦਾ ਵਿੱਚ ਪਾਣੀ ਦੇ।
ਪਾਣੀ ਦੇ।
ਤੇ ਜਦ ਮੈਂ ਦੇਖਿਆ ਉਹ ਵਿੱਚ ਚੀਕ ਚਿਹਾੜਾ ਪਵੇ। ਉਹ ਇੱਥੋਂ ਆਏ ਆ ਜੀ ਨਹਿਰ, ਉਹ ਮਤਲਬ 40 ਫੁੱਟ ਥੱਲੇ ਨੂੰ ਹੋਣੀ ਆ, 40-50 ਫੁੱਟ ਥੱਲੇ ਨੂੰ ਹੈ। ਤੇ ਉਹ ਜਦੋਂ ਮੈਂ ਜਲਦੀ ਜਲਦੀ ਬੇਟੇ ਨੂੰ ਮੈਂ ਕਿਹਾ ਜਲਦੀ ਕਰ, ਗੱਡੀ ਵਿੱਚ ਬੈਕ ਸਾਈਡ ਤੇ ਕਰਕੇ ਲਾ। ਮੈਨੂੰ ਦਿਖਾਇਆ ਉਹਨੇ, ਮੈਂ ਤਾਂ ਜਦੋਂ ਹੀ ਨਿਕਲ ਗਿਆ ਬਾਹਰ। ਜਾਨੂੰ ਉਹ ਗੱਡੀ ਬੈਕ ਕਰਕੇ ਲੱਗਿਆ ਸਾਈਡ ਤੇ ਕਰਨ, ਜਾਨੂੰ ਤਾਂ ਮੈਂ ਉੱਪਰੋਂ ਛਾਲ ਮਾਰਨ ਲੱਗਿਆ, ਉਹ ਐਂ ਸੀ ਮੈਂ ਵੀ ਡਿੱਗ ਗਿਆ। ਮੈਂ ਤਿੰਨ ਚਾਰ ਗਲੋਟੀਆਂ ਖਾ ਕੇ ਮੈਂ ਵੀ ਪਾਣੀ 'ਚ ਜਾ ਕੇ ਨਿਕਲਿਆ, ਮਤਲਬ ਵੀ ਪਾਣੀ ਦੇ ਵਿੱਚ ਜਾ ਕੇ ਮੈਂ ਸਿਰ ਕੱਢਿਆ ਉੱਪਰ, ਜਦ ਦੇਖਿਆ ਪਾਣੀ ਪੈਰ ਨਾ ਲੱਗਣ, ਮੈਂ ਕਿਹਾ ਪਾਣੀ ਤਾਂ ਬਹੁਤ ਆ। ਫਿਰ ਉਹ ਜਦ ਗੱਡੀ ਡਿੱਗੀ ਆ ਨਾ, ਮਤਲਬ ਵੀ ਐਡੇ ਐਡੇ ਮੋਟੇ ਤਿੰਨ ਦਰਖਤ ਵੀ ਨਾਲ ਹੀ ਵੱਢ ਕੇ ਲੈ ਗਈ ਵਿਚਾਲਿਓਂ। ਉਹ ਦਰਖਤ ਵੀ ਉਹਦੇ ਵਿੱਚ ਫਸਿਆ ਹੋਇਆ ਸੀ, ਇੱਕ ਸਕਾਰਪੀਓ ਗੱਡੀ ਸੀ।
ਸਕਾਰਪੀਓ ਗੱਡੀ ਸੀ।
ਹਾਂਜੀ ਹਾਂਜੀ।
ਅੱਛਾ, ਤੁਸੀਂ ਵਿੱਚ ਛਾਲ ਮਾਰਤੀ।
ਮੈਂ ਵੀ ਛਾਲ ਮਾਰਤੀ। ਜਦ ਹਨੇਰਾ ਸੀਗਾ, ਮੈਨੂੰ ਦਿਖਿਆ ਤਾਂ ਕੁਛ ਹੈ ਨਹੀਂ, ਮਤਲਬ ਗੱਡੀ ਚਮਕਦੀ ਸੀ, ਪਤਾ ਲੱਗਦਾ ਸੀਗਾ ਪਾਣੀ ਦੇ ਵਿੱਚ ਰਾਤ ਨੂੰ ਚਮਕਦੀ ਆ ਜੀ। ਤੇ ਮੈਂ ਜਾ ਕੇ ਜਾਨੂੰ ਫਿਰ ਮੈਂ ਪੈਰ ਨਾ ਲੱਗਣ ਮੈਂ ਦਰਖਤ ਫੜਿਆ। ਫਿਰ ਮੈਂ ਦੇਖਿਆ ਜੀ, ਫਿਰ ਮੈਂ ਜਾਨੂੰ ਗੱਡੀ ਦੇ ਉੱਪਰ ਜਾ ਗਿਆ, ਗੱਡੀ ਦੇ ਮੈਂ ਉੱਪਰ ਚੜ੍ਹ ਗਿਆ। ਗੱਡੀ ਇੱਦਾਂ ਸੀ ਵੱਖ ਪਰ, ਤੇ ਆਹ ਮੂਹਰਲਾ ਹਿੱਸਾ ਉਹਦਾ ਨੰਗਾ ਸੀ ਐ। ਜਦ ਮੈਂ ਉੱਪਰ ਚੜ੍ਹਿਆ, ਮੈਂ ਉੱਪਰ ਚੜ੍ਹਦੀ ਸਾਰੇ ਦੇਖਿਆ, ਮੈਂ ਉਹਦੇ ਮੂਹਰਲੇ ਜਿਹੜਾ ਕਨੈਕਟਰ ਸਾਈਡ ਵਾਲਾ ਸ਼ੀਸ਼ਾ ਹੁੰਦਾ, ਮਤਲਬ ਮੂਹਰਲੀ ਤਾਕੀ ਦਾ ਤਾਕੀ ਵਾਲਾ ਸ਼ੀਸ਼ਾ ਜਿਹਨੂੰ ਆਪਾਂ ਖੋਲ੍ਹਦੇ ਹਾਂ, ਉਹ ਸ਼ੀਸ਼ੇ 'ਤੇ ਜਾ ਕੇ ਪੈਰ ਮਾਰਿਆ, ਭੰਨਤਾ, ਸ਼ੀਸ਼ਾ ਟੁੱਟ ਗਿਆ ਬਾਬੇ ਦੀ ਕਿਰਪਾ ਨਾਲ।
ਹਾਂਜੀ। ਹੂੰ ਹੂੰ ਹੂੰ। ਭੰਨਤਾ।
ਪਹਿਲੀ ਵਾਰੀ ਹੋਈ, ਪਤਾ ਨਹੀਂ ਕਿੰਨੀ ਜ਼ੋਰ 'ਤੇ ਵੱਜਿਆ ਪੈਰ, ਰੱਬੇ ਜਾਣਦਾ। ਤੇ ਉਹ ਸ਼ੀਸ਼ਾ ਟੁੱਟਿਆ ਤੇ ਜਿਹੜਾ ਪਹਿਲਾਂ ਹੀ ਬੰਦਾ ਮੂਹਰੇ ਹੀ ਖੜ੍ਹਾ ਸੀਗਾ ਫਸਿਆ ਹੋਇਆ, ਪਾਣੀ ਦੀ ਭਰ ਗਈ ਸੀ। ਮੈਂ ਉਹਨੂੰ ਫੜ ਕੇ ਖਿੱਚਿਆ ਪਹਿਲਾਂ ਵਾਲਾਂ ਤੋਂ ਤੇ ਖਿੱਚਿਆ ਬਾਹਰ ਉਹਨੂੰ ਕੱਢਿਆ। ਫਿਰ ਮੈਂ ਉਹਨੂੰ ਉੱਪਰ ਬਿਠਾਇਆ, ਉਹਨੂੰ ਪੁੱਛਿਆ, ਮੈਂ ਕਿਹਾ ਵੀ ਤੁਸੀਂ ਟੋਟਲ ਬੰਦੇ ਕਿੰਨੇ ਵਿੱਚ? ਉਹ ਕਹਿੰਦਾ ਜੀ ਅਸੀਂ 6 ਜਣੇ ਆ। ਮੈਂ ਕਿਹਾ ਠੀਕ ਆ। ਜਾਨੂੰ ਮੈਂ ਉਹਨੂੰ ਕੱਢਿਆ ਕੱਢਿਆ, ਜਾਨੂੰ ਮੇਰੇ ਬੇਟੇ ਦੋਨੋਂ ਉਹ ਵੀ ਕੱਪੜੇ ਖੋਲ੍ਹ ਕੇ ਉਹ ਵੀ ਵਿੱਚ ਆ ਗਏ,
ਉਹਨਾਂ ਨੇ ਵੀ, ਤੁਹਾਡੇ ਬੇਟਿਆਂ ਨੇ ਵੀ ਛਾਲ ਮਾਰਤੀ।
ਛਾਲ ਮਾਰਤੀ, ਉਹ ਵੀ ਆ ਗਏ ਮੇਰੇ ਕੋਲ ਵਿੱਚ। ਕਹਿੰਦਾ ਹਾਂ ਡੈਡੀ। ਮੈਂ ਕਿਹਾ ਵੀ ਤੁਸੀਂ ਪੁੱਤ ਪੈਰ ਨਹੀਂ ਲੱਗਦੇ, ਵੀ ਤੁਹਾਨੂੰ ਮੈਂ ਦੱਸਦਾ, ਆਰਾਮ ਨਾਲ ਖੜੋ। ਮੈਂ ਕਿਹਾ ਤੂੰ ਆਹ ਦਰਖਤ ਫੜ ਕੇ ਰੱਖ, ਦਰਖਤ ਨਹੀਂ ਛੱਡਣਾ ਇੱਕ ਹੱਥ ਨਾਲ। ਮੈਨੂੰ ਬੱਚਿਆਂ ਦਾ ਵੀ ਲੱਗਦਾ ਸੀ ਵੀ ਕਿਤੇ ਬੱਚੇ ਵੀ ਨਾ ਕਿਤੇ ਇੱਧਰ ਉੱਧਰ ਹੋ ਜਾਣ, ਹੈ ਨਾ, ਪਾਣੀ ਆ ਬਹੁਤ। ਅਤੇ ਉਹ ਫਿਰ ਛੋਟਾ ਜਿਹੜਾ ਬੱਚਾ ਸੀਗਾ ਉਹਨੂੰ ਕਿਹਾ ਤੂੰ ਲਾਈਟ ਲਾ। ਉਹਨੇ ਦੋਨੇ ਮੋਬਾਈਲਾਂ ਦੀਆਂ ਲਾਈਟਾਂ ਜੋੜ ਕੇ ਐਂ ਖੜ੍ਹ ਗਿਆ ਉੱਪਰ, ਉਹਨੇ ਲਾਈਟਾਂ ਮਾਰ ਕੇ ਰੱਖੀਆਂ। ਫਿਰ ਇੱਕ ਬੱਚੇ ਨੂੰ ਮੈਂ ਵਿੱਚ ਖੜ੍ਹਾਇਆ, ਮੈਂ ਕਿਹਾ ਵੀ ਮੈਂ ਤੈਨੂੰ ਬੰਦਾ ਕੱਢ ਕੇ ਗੱਡੀ 'ਚੋਂ ਤੇਰੇ ਕੋਲ ਸਪਲਾਈ ਕਰੂੰਗਾ, ਅੱਗੇ ਤੈਨੂੰ ਫੜਾਊਂਗਾ, ਤੂੰ ਖਿੱਚ ਕੇ ਇਹਨੂੰ ਕੰਢੇ 'ਤੇ ਕਰਨਾ। ਜਿਹੜਾ ਮੇਰਾ ਤੀਜਾ ਬੇਟਾ, ਦੂਸਰਾ ਬੇਟਾ ਸੀ, ਉਹਨੂੰ ਮੈਂ ਕਿਹਾ ਵੀ ਤੂੰ ਖਿੱਚ ਕੇ ਬਾਹਰ ਕੱਢਣਾ। ਉਹ ਇੰਨੇ ਇੰਨੇ ਪਾਣੀ 'ਚ ਖੜ੍ਹ ਗਿਆ, ਮਤਲਬ ਉੱਪਰ ਕੰਢੇ 'ਤੇ, ਬਾਕੀ ਬੇਟਾ ਵਿੱਚ ਖੜ੍ਹਾ ਸੀ, ਮੈਂ ਗੱਡੀ 'ਤੇ ਖੜ੍ਹਾ ਸੀ। ਮੈਂ ਗੱਡੀ 'ਚੋਂ ਕੱਢ ਕੱਢ ਕੇ ਉਹਨਾਂ ਨੂੰ ਅੱਗੇ ਦੇ ਗਿਆ। ਉਹ ਡਰਦੇ ਵਿੱਚ ਨਾ ਵੜਨ, ਮਤਲਬ ਉਹ ਜਿਹੜੇ ਬੰਦੇ ਕੱਢੇ, ਪਹਿਲਾ ਬੰਦਾ ਉਹ ਛਾਲ ਨਾ ਮਾਰੇ ਵਿੱਚ ਪਾਣੀ ਦੇ, ਉਹਨੇ ਕਿਹਾ ਮੈਂ ਰੁੜ ਜਾਣਾ। ਉਹ ਮੈਂ ਕਿਹਾ ਤੂੰ ਛੇਤੀ ਕਰ, ਤੈਨੂੰ ਰੁੜਨ ਨਹੀਂ ਦਿੰਦੇ, ਟੈਨਸ਼ਨ ਲੈ, ਹੁਣ ਨਹੀਂ ਮਰਨ ਦਿੰਦੇ। ਉਹ ਫਿਰ ਵੀ ਡਰੇ, ਫਿਰ ਮੈਂ ਚੱਕ ਚੱਕ ਹੀ ਸਿੱਟੇ, ਉਹ ਫੜ ਕੇ ਲੱਤਾਂ ਤੋਂ ਮੈਂ ਫੜ ਮੈਂ ਚੱਕ ਕੇ ਮੈਂ ਲੱਤਾਂ ਫੜ ਕੇ ਗਿਆ। ਜਦ ਬੜਾ ਮਤਲਬ ਬੇਟਾ ਫੜ ਲਿਆ ਕਰੇ ਜਾਨੂੰ ਬੜਾ ਉਹਨੂੰ, ਜਦ ਉਹਦਾ ਹੱਥ ਪੈ ਜਾਂਦਾ ਸੀ ਮੈਂ ਛੱਡ ਦਿੰਦਾ ਸੀ, ਫਿਰ ਦੂਜੇ ਨੂੰ ਕੱਢਦਾ ਸੀਗਾ। ਇੱਦਾਂ ਕਰ ਕਰ ਕੱਢ ਕੇ ਪਹਿਲਾਂ ਕੰਢੇ 'ਤੇ ਲਾਏ ਅਸੀਂ, ਕੰਢੇ 'ਤੇ ਲਾ ਕੇ ਫਿਰ ਉਹਨਾਂ ਨੂੰ ਖਿੱਚ ਖਿੱਚ ਕੇ ਉੱਪਰ ਚੜ੍ਹਾਏ 40 ਫੁੱਟ। ਫਿਰ ਜਿਹੜਾ ਛੇਵਾਂ ਸੀਗਾ ਉਹ ਡੈੱਡ ਮਰਿਆ ਹੋਇਆ ਸੀ ਵਿੱਚ ਹੀ, ਵਿੱਚ ਹੀ ਮਰ ਗਿਆ।
ਵਿੱਚ ਹੀ ਮਰ ਗਿਆ।
ਇੱਕ ਹੋਰ ਸੀਗਾ ਉਹ ਵੀ ਮਤਲਬ ਵੀ ਉਹ ਵੀ ਡੈੱਡ ਹੀ। ਮੈਂ ਕਿਹਾ ਵੀ ਇਹ ਵੀ ਡੈੱਡ ਆ। ਮੈਂ ਮੁੰਡੇ ਨੂੰ ਕਿਹਾ, ਕਹਿੰਦਾ ਡੈਡੀ ਵੀ ਇਹਨੂੰ ਵੀ ਫਿਰ ਵੀ ਭਰੀ ਰੱਖ ਜੇ। ਮੈਂ ਕਿਹਾ ਵੀ ਨਹੀਂ ਇਹ ਡੈੱਡ ਆ, ਤੂੰ ਇਹਨੂੰ ਖਿੱਚ ਤਾਂ ਸਹੀ, ਇਹ ਦੇਖਦੇ ਆ ਬਾਅਦ 'ਚ। ਮੈਂ ਕਿਹਾ ਮੈਨੂੰ ਲੱਗਦਾ। ਅਤੇ ਮੈਂ ਫਿਰ ਵੀ ਉਹਨੂੰ ਫੜਾਇਆ ਉਹ ਪਾਣੀ ਦੇ ਵਿੱਚ, ਮੈਂ ਕਿਹਾ ਵੀ ਵਿੱਚ ਨਾ ਡੁੱਬ ਕੇ ਮਰ ਜਾਵੇ, ਛੇਤੀ ਖਿੱਚਣਾ ਇਹਨੂੰ ਜੇ ਹੋਇਆ ਵੀ ਸਾਹ। ਮੈਂ ਸਿੱਟਿਆ ਵਿੱਚ, ਉਹਨੇ ਜਾਨੂੰ ਬੇਟੇ ਨੇ ਵਾਲਾਂ ਤੋਂ ਫੜ ਲਿਆ, ਲੱਤ ਤੋਂ ਫੜ ਕੇ ਕੋਟੀ ਦੇ ਕਾਲਰ ਤੋਂ ਖਿੱਚ ਲਿਆ ਦੰਦ ਕੇ, ਪਾਣੀ ਦੇ ਵਿੱਚ ਹੀ ਮੂੰਹ ਮਾ ਉਹਦਾ ਵਿੱਚ ਹੀ ਸੀ। ਜਾਨੂੰ ਦੂਏ ਨੇ ਬਾਂਹ ਫੜ ਕੇ ਖਿੱਚ ਲਿਆ ਬਾਹਰ, ਜਾਂ ਖਿੱਚਿਆ ਫਿਰ ਮੈਂ ਕਿਹਾ ਵੀ ਹੁੰਦੇ ਤਾਂ ਫਿਰ ਉਹਨੂੰ ਉਹ ਪਿਆ ਰਿਹਾ ਉੱਥੇ ਹੀ। ਫਿਰ ਜਿਹੜਾ ਡੈੱਡ ਬੋਡੀ ਸੀ ਫਿਰ ਉਹ ਵੀ ਕੱਢਿਆ, ਉਹ ਨਿਕਲੇ ਨਾ ਵਿੱਚ ਫਸ ਜਾਇਆ ਕਰੇ, ਕਿਤੇ ਗਰਦਨ ਫਸ ਜਾਇਆ ਕਰੇ, ਕਿਤੇ ਬਾਂਹ ਫਸ ਜਾਇਆ ਕਰੇ। ਅਤੇ ਮੈਂ ਕਿਹਾ ਵੀ ਇਹ ਤਾਂ ਬਿਲਕੁਲ ਹੀ ਡੈੱਡ ਆ, ਉਹਨੂੰ ਵੀ ਉੱਦਾਂ ਹੀ ਕੱਢਿਆ। ਫਿਰ ਜਿਹੜਾ ਉਹ ਪਹਿਲਾਂ ਕੱਢਿਆ ਸੀਗਾ ਵੀ ਮੈਨੂੰ ਲੱਗਦਾ ਸੀ ਡੈੱਡ ਆ, ਉਹਦੇ ਮੈਂ ਮਾਰੇ ਬਹੁਤ ਥੱਪੜ ਥੁੱਪੜ ਬਹੁਤ ਮਾਰੇ ਉੱਪਰ ਬੈਠ ਕੇ, ਬੋਲ ਪਵੇ ਮੈਂ ਕਿਹਾ, ਪਰ ਉਹ ਜਾਂ ਬੋਲਿਆ ਹੀ ਨਹੀਂ। ਫਿਰ ਮੈਂ ਉਹਦੇ ਉੱਪਰ ਹੀ ਚੜ੍ਹ ਗਿਆ ਛਾਤੀ ਦੇ, ਮੈਂ ਛਾਤੀ 'ਤੇ ਚੜ੍ਹ ਕੇ ਜੰਪ ਮਾਰਿਆ ਉਹਦੇ ਦੋਏ ਪੈਰਾਂ ਨਾਲ, ਤੋ ਜਦ ਹੀ ਇੱਕਦਮ ਮੰਨ ਲਾ ਉਹ ਆ ਗਿਆ ਕਰਦਾ। ਮੈਂ ਕਿਹਾ ਸ਼ੁਕਰ ਆ ਬਾਬੇ ਦੀ ਹੋਈ। ਮੈਂ ਕਿਹਾ ਉੱਠ ਕੇ ਬੈਠ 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 ਗਿਆ। ਮੈਂ ਕਿਹਾ ਲੈ ਇਹਨੂੰ ਵੀ ਲੈ ਜਾਓ ਉੱਪਰ ਹੁਣ। ਫਿਰ ਉਹ ਘੜੀਸ ਘੜੀਸ ਗਿਆ ਸੀ, ਪੰਜੇ ਪਹਿਲਾਂ ਉੱਪਰ ਲੈ ਕੇ ਗਏ, ਫਿਰ ਇੱਕ ਦਾ ਸਿਰ ਖੁੱਲ੍ਹਿਆ ਸੀ ਇੰਨਾ ਇੱਥੋਂ, ਉਹਦੇ ਵਿੱਚੋਂ ਮਤਲਬ ਗਾੜਾ ਗਾੜਾ ਖੂਨ ਨਿਕਲਦਾ ਸੀ ਐਂ। ਅਤੇ ਫਿਰ ਡੈੱਡ ਬੋਡੀ ਅਸੀਂ ਥੱਲੇ ਰਹਿਣ ਦਿੱਤੀ ਉਹਨੂੰ, ਜਿਹੜਾ ਫਿਰ ਸਿਰ ਵਾਲਾ ਸੀਗਾ, ਮੈਂ ਕਿਹਾ ਵੀ ਪਹਿਲਾਂ ਜਦ ਖੂਨ ਦਾ ਛੱਪੜ ਲੱਗ ਗਿਆ, ਮੈਂ ਕਿਹਾ ਵੀ ਇਹਦਾ ਟਰੀਟਮੈਂਟ ਕਰੋ ਭੈਣ, ਇਹਨੇ ਊਂ ਮਰ ਜਾਣਾ। ਫਿਰ ਮੈਂ ਮੁੰਡੇ ਨੂੰ ਕਿਹਾ, ਮੈਂ ਦੂਏ ਨੂੰ, ਮੈਂ ਕਿਹਾ ਪੱਗ ਪਈ ਆ ਵਿੱਚ, ਪੱਗ ਪਾੜ ਪੱਗ। ਅਤੇ ਉਹ ਕਹਿੰਦਾ ਵੀ ਡੈਡੀ ਸਰੋਪੇ ਆ, ਸਾਨੂੰ ਸਰੋਪੇ ਮਿਲੇ ਸੀ ਮਿਲਣੀਆਂ 'ਚ ਉੱਥੇ। ਕਹਿੰਦਾ ਡੈਡੀ ਸਰੋਪਾ ਸਾਹਿਬ ਪਏ ਨੇ ਦੋ। ਮੈਂ ਕਿਹਾ ਚੱਕ ਕੇ ਲਿਆ ਸਰੋਪੇ, ਚੱਕ ਕੇ ਲਿਆ। ਫਿਰ ਇੱਕ ਸਰੋਪਾ ਉਹਦੇ ਐਂ ਬੰਨ੍ਹਿਆ, ਫਿਰ ਇੱਕ ਐਂ ਕਰਕੇ ਦੋਏ ਸਰੋਪੇ ਬੰਨ੍ਹ ਕੇ ਉਹਦਾ ਖੂਨ ਬੰਦ ਕੀਤਾ। ਅਤੇ ਫਿਰ ਉਹਨੂੰ ਦੇਖਿਆ, ਮੈਂ ਕਿਹਾ ਤੂੰ ਠੀਕ ਆ? ਪੁੱਛਿਆ ਪਾਛਿਆ ਬਹੁਤ ਵਾਰੀ, ਹੁਣ ਜਦ ਤੱਕ ਐਂਬੂਲੈਂਸ ਨਹੀਂ ਆਈ ਪੁੱਛਦੇ ਰਹੇ ਉਹਨੂੰ। ਫਿਰ ਜਾ ਕੇ ਥੱਲਿਓਂ ਪੰਜ ਛੇ ਵਾਰ ਫਿਰ ਡੈੱਡ ਬੋਡੀ ਫੇਰ ਲਿਆਂਦੀ। ਡੈੱਡ ਬੋਡੀ ਕਿੱਥੇ ਚੜ੍ਹਦੀ ਆ ਉੱਪਰ, ਉਹ ਉਹਨੇ ਬੱਚਿਆਂ ਦੀਆਂ ਦੋਨੇ ਬੇਟਿਆਂ ਦੀਆਂ ਬੱਖੀਆਂ ਚੜ੍ਹਾਤੀਆਂ ਉਹਨਾਂ ਨੇ।
ਭਾਰੀ ਹੋ ਜਾਂਦੀ।
ਮੈਂ ਤਾਂ ਬਹਿ ਗਿਆ ਉੱਪਰ ਜਾ ਕੇ, ਮੈਂ ਕਿਹਾ ਵੀ ਹੁਣ ਤੁਸੀਂ ਖਿੱਚ ਕੇ ਲਿਆਓ। ਉਹ ਕਹਿੰਦਾ ਡੈਡੀ ਵਿਚਾਰੇ ਉੱਪਰ ਤਾਂ ਖਿੱਚ ਕੇ ਲਿਆਉਣ, ਉਹਨਾਂ ਦੀ ਬੱਸ ਹੋ ਗਈ। ਫਿਰ ਘੜੀਸ ਘੜੀਸ ਕੇ ਉਹਨੂੰ ਵੀ ਉੱਪਰ ਚੜ੍ਹਾਇਆ। ਫਿਰ ਚੜ੍ਹਾ ਕੇ ਫਿਰ ਫੋਨ ਕਰਿਆ, 100 ਨੰਬਰ 'ਤੇ ਕਰੀ ਗਿਆ, ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀ। ਫਿਰ ਬਾਅਦ 'ਚ ਜਦ ਮੇਰਾ ਸੰਘ ਸੁੱਕ ਗਿਆ, ਮਤਲਬ ਰੌਲਾ ਪਾ ਪਾ ਮੇਰੀ ਆਵਾਜ਼ ਬੰਦ ਹੋ ਗਈ। ਫਿਰ ਮੈਂ ਕਿਹਾ ਮੈਨੂੰ ਪਾਣੀ ਦੀ ਪਿਆਸ ਲੱਗੀ, ਫਿਰ ਘਰੇ ਫੋਨ ਕਰਿਆ ਮੈਂ ਆਪਣੇ, ਮੇਰਾ ਪਿੰਡ ਉੱਥੋਂ 5 ਕਿਲੋਮੀਟਰ ਹੀ ਸੀ। ਫਿਰ ਮੈਂ ਘਰੇ ਫੋਨ ਕਰਿਆ ਆਪਣੇ, ਫਿਰ ਘਰਦਿਆਂ ਨੂੰ, ਸਾਨੂੰ 12 ਵੱਜ ਚੁੱਕੇ ਸੀਗੇ ਵੀ।
ਰਾਤ ਦੇ।
ਹਾਂਜੀ, ਮੈਂ ਕਿਹਾ ਵੀ ਮੇਰਾ ਜਲਦੀ ਕਰੋ, ਇੱਦਾਂ ਦਾ ਗੱਲ ਹੋ ਗਈ ਵੀ ਪਾਣੀ ਲੈ ਕੇ ਆਓ ਪੀਣ ਵਾਸਤੇ। ਉਹ ਕਹਿੰਦਾ ਕੀ ਹੋ ਗਿਆ ਤੁਹਾਡਾ? ਮੈਂ ਕਿਹਾ ਬਾਅਦ 'ਚ ਦੱਸੂਗਾ ਕੀ ਹੋ ਗਿਆ, ਪਹਿਲਾਂ ਪਾਣੀ ਲੈ ਕੇ ਆਓ, ਅਸੀਂ ਤੁਹਾਨੂੰ ਦਿਖ ਜਾਣਾ, ਨਹਿਰ ਦੇ ਉੱਤੇ ਹੀ ਖੜ੍ਹੇ ਹਾਂ, ਰੋਡ 'ਤੇ ਹੀ ਆ, ਤੁਹਾਨੂੰ ਦਿਖ ਜਾਣੇ ਆਪੇ ਹੀ। ਫਿਰ ਜਾਨੂੰ ਮੇਰਾ ਬ੍ਰਦਰ ਅਤੇ ਮੇਰਾ ਦੂਆ ਬੇਟਾ ਫਿਰ ਉਹ ਆਏ ਨਾਲ ਨਾਲ ਇੱਕ ਸਾਡਾ ਜਵਾਈ ਫੌਜੀ, ਉਹ ਵੀ ਛੁੱਟੀ ਆਇਆ ਸੀ।
ਉਹ ਆਏ, ਫਿਰ ਦੋ ਗੱਡੀਆਂ ਲੈ ਕੇ ਆ ਪਹੁੰਚ ਗਏ ਉਹ। ਜਾਨੂੰ ਫਿਰ ਆਏ, ਦੇਖਿਆ, ਫਿਰ ਪਹਿਲਾਂ ਪਾਣੀ ਪੀਤਾ, ਮੈਂ ਬੇਟਿਆਂ ਨੂੰ ਪਾਣੀ ਪਿਲਾਇਆ ਅਤੇ ਫਿਰ ਤਾਂ ਮਾੜਾ ਜਿਹਾ ਸਾਹ ਆਇਆ। ਫਿਰ ਮੈਂ ਕਿਹਾ ਯਾਰ 100 ਨੰਬਰ ਵਾਲੇ ਆਉਂਦੇ ਹੀ ਨਹੀਂ। ਫਿਰ ਮੇਰੇ ਬ੍ਰਦਰ ਨੇ ਕਹਿੰਦਾ 100 ਨੰਬਰ ਨਹੀਂ 112 'ਤੇ ਕਰਨਾ ਸੀ, ਫਿਰ ਉਹਨੇ ਹੀ ਕੀਤਾ। ਫਿਰ 112 'ਤੇ ਫੋਨ ਕੀਤਾ, ਫਿਰ ਪੁਲਿਸ ਆਈ, ਫਿਰ ਐਂਬੂਲੈਂਸ ਵੀ ਆ ਗਈ। ਫਿਰ ਉਹਨੂੰ ਅਸੀਂ ਆਪ ਹੀ ਐਂਬੂਲੈਂਸ ਦੇ ਵਿੱਚ ਲੱਦ ਕੇ ਫਿਰ ਆਏ ਅਸੀਂ। ਇੰਸਪੈਕਟਰ ਸਾਹਿਬ ਸੀਗੇ ਖੜ੍ਹੇ, SH ਸਾਹਿਬ, ਉਹ ਦੇਖੀ ਜਾਣ ਮੇਰੇ ਵੱਲ, ਦੇਖੀ ਜਾਣ, ਦੇਖੀ ਜਾਣ, ਦੇਖੀ ਗਏ। ਬਾਅਦ 'ਚ ਮੈਨੂੰ ਕਹਿੰਦਾ ਬਾਈ, ਮੈਂ ਕਿਹਾ ਹਾਂਜੀ। ਕਹਿੰਦਾ ਧੰਨ ਆ ਬਾਈ ਤੂੰ। ਮੈਂ ਕਿਹਾ ਜੀ। ਕਹਿੰਦਾ ਤੇਰੇ ਜਵਾਕ ਵੀ ਧੰਨ ਆ ਬਾਈ। ਮੈਂ ਕਿਹਾ ਜੀ ਬਾ ਕੋਈ ਨਹੀਂ। ਮੈਂ ਕਹਿੰਦਾ ਚੱਲ ਥਾਣੇ ਚੱਲ। ਮੈਂ ਕਿਹਾ ਥਾਣੇ ਨਹੀਂ, ਮੈਂ ਤਾਂ ਅਸੀਂ ਐਂ ਕੰਬਦੇ ਸੀ ਅਸੀਂ ਵੀ।
ਇਹ ਕਦੋਂ ਦੀ ਗੱਲ ਹੈ ਜੀ ਇਹ?
ਇਹ 10 ਫਰਵਰੀ ਦੀ ਰਾਤ ਨੂੰ 11 ਵਜੇ। ਹਾਂ ਜੀ, ਹਾਂ ਜੀ।
ਅੱਛਾ, ਠੰਡ ਹੋ ਜਾਂਦੀ ਹੈ।
ਬਹੁਤ ਮੁੰਡੇ ਵੀ ਮੇਰੇ ਕੰਬਦੇ। ਮੈਂ ਕਿਹਾ ਵੀ ਅੱਜ ਤਾਂ ਕਹਿੰਦਾ, ਮੈਂ ਕਿਹਾ ਵੀ ਮੈਂ ਤਾਂ ਪੈਗ ਜਾ ਕੇ ਪੀਣਾ ਪੈਣਾ ਰੰਮ ਦਾ ਗਰਮ ਪਾਣੀ ਪਾ ਕੇ।
ਫਿਰ ਪਰਿਵਾਰ ਨੇ ਨਹੀਂ ਆਖਿਆ ਹੈਗਾ ਵੀ ਤੁਸੀਂ ਆਪਦੀ ਤੜਕੇ ਤੁਹਾਡੀ ਪਤਨੀ ਨੇ ਜਾਂ ਘਰ ਦੇ ਨੇ ਕਿਸੇ ਨੇ ਆਖਿਆ ਤੁਸੀਂ ਆਪਦੀ ਜਾਨ ਕਿਉਂ ਜੋਖਮ 'ਚ ਪਾਈ, ਤੁਸੀਂ ਤਾਂ ਪਾਈ, ਨਾਲ ਦੋ ਆਪਦੇ ਜਵਾਕਾਂ ਦੀ ਵੀ ਤੁਸੀਂ ਤਾਂ ਜਾਨ ਗਵਾਤੀ ਸੀਗੀ।
ਦੇਖੋ ਜੀ, ਆਪਣਾ ਪਰਿਵਾਰ, ਘਰ ਵਾਲੀ, ਮਾਂ ਬਾਪ, ਮਤਲਬ ਵੀ ਜਿਹੜੇ ਜਿੰਨੇ ਹੈਗੇ ਨੇ ਉਹਨਾਂ ਨੂੰ ਸਾਰਿਆਂ ਨੂੰ ਮੇਰਾ ਬਚਪਨ ਤੋਂ ਪਤਾ ਹੀ ਆ। ਉਹ ਨਹੀਂ ਕਦੇ ਇੱਕ ਨਾ ਇੰਟਰਫੇਅਰ ਕਰਦੇ, ਉਹ ਤਾਂ ਗੁੱਡ ਕਹਿੰਦੇ, ਵੈਰੀ ਗੁੱਡ, ਬਹੁਤ ਵਧੀਆ ਕੰਮ ਕਰਕੇ ਆਏ ਆ। ਉਹਨੂੰ ਮੈਂ ਕਿਹਾ ਵੀ ਮਿਸੇਜ ਨੂੰ, ਮੈਂ ਕਿਹਾ ਵੀ ਦੇਖ ਉੱਠ ਕੇ ਇਹਨਾਂ ਨੂੰ ਉਹ ਸ਼ਾਬਾਸ਼ ਦੇ ਵੀ ਤੇਰੇ ਪੁੱਤ ਐਡਾ ਬੜਾ ਕੰਮ ਕਰਕੇ ਆਏ ਨੇ ਅੱਜ।
ਅੱਛਾ, ਕਿਆ ਬਾਤ ਆ ਬਾਈ। ਅੱਛਾ, ਫਿਰ ਉਸ ਤੋਂ ਬਾਅਦ ਉਹ ਪਰਿਵਾਰ ਨਾਲ ਤੁਹਾਡਾ ਕੋਈ ਸੰਪਰਕ ਹੋਇਆ?
ਹਾਂ, ਉਸ ਤੋਂ ਦੂਏ ਦਿਨ ਫਿਰ ਉਹ ਉਹਦੇ ਪਰਿਵਾਰ ਵਾਲੇ ਥਾਣੇ ਆਏ ਸੀ। ਉਹ ਥਾਣੇ ਆ ਕੇ ਉਹਨਾਂ ਨੇ ਫਿਰ ਕਿਹਾ ਵੀ ਅਸੀਂ ਉਹਨੂੰ ਮਿਲਣਾ ਬੰਦੇ ਨੂੰ। ਸਾਡੇ ਬੰਦੇ ਕਹਿੰਦੇ ਵੀ ਇੱਕ ਫੌਜੀ ਸੀ, ਵੀ ਸਾਨੂੰ ਨਹੀਂ ਪਤਾ ਕੌਣ ਸੀ ਕਿੱਥੇ ਦਾ ਸੀ, ਵੀ ਉਹਨੇ ਹੀ ਬਚਾਏ ਆ ਸਾਨੂੰ। ਅਤੇ ਫਿਰ ਉਹ ਥਾਣੇ, ਔਰ ਮੈਨੂੰ ਥਾਣਿਓਂ ਫੋਨ ਆਇਆ ਵੀ ਤੈਨੂੰ ਬੰਦੇ ਮਿਲਣਾ ਚਾਹੁੰਦੇ ਆ, ਧੰਨਵਾਦ ਕਰਨ ਆਏ ਆ। ਉੱਥੇ ਦੇ ਸਰਪੰਚ ਦਾ ਵੀ ਫੋਨ ਆ ਲਿਆ ਦੋ ਤਿੰਨ ਵਾਰੀ, ਧੰਨਵਾਦ ਕੀਤਾ। ਫਿਰ ਉਹ ਮੈਨੂੰ ਕਹਿੰਦੇ ਵੀ ਆਈ ਘਰੇ ਆ, ਲੈ ਕੇ ਆਈਏ ਕਿ ਤੂੰ ਆਏਗਾ? ਮੈਂ ਕਿਹਾ ਨਹੀਂ, ਮੈਂ ਹੀ ਆਉਣਾ। ਚਲੋ ਜਾਨੂੰ ਮੈਂ ਜਾ ਰਿਹਾ ਅਤੇ ਜਾਨੂੰ ਫਿਰ ਉਹ ਪ੍ਰੈਸ ਵਾਲੇ ਆ ਗਏ ਰੋਪੜ ਤੋਂ। ਉਹ ਕਹਿੰਦੇ ਅਸੀਂ ਉਸੇ ਲੋਕੇਸ਼ਨ 'ਤੇ ਜਾ ਕੇ ਜਾਣਾ ਚਾਹੁੰਦੇ ਹਾਂ। ਫਿਰ ਉਹ ਲੋਕੇਸ਼ਨ 'ਤੇ ਮੈਨੂੰ ਲੈ ਗਏ, ਫਿਰ ਉਹ ਉਹਨਾਂ ਦੇ ਘਰ ਦੇ ਵੀ ਉੱਥੇ ਹੀ ਬੁਲਾ ਲਏ। ਫਿਰ ਉੱਥੇ ਉਹਨਾਂ ਨੇ ਧੰਨਵਾਦ ਕੀਤਾ, ਉਹ ਵੀਡੀਓ 'ਚ ਵੀ ਸਾਰਾ ਉਹਨਾਂ ਨੇ ਪ੍ਰੈਸ ਵਾਲਿਆਂ ਦੇ ਸਾਹਮਣੇ।
ਚਲੋ। ਹੂੰ। ਅੱਛਾ, ਫਿਰ ਬਾਈ ਕੋਈ ਇਹੋ ਜਿਹਾ ਕਿੱਸਾ ਆਇਆ ਵੀ ਕੁੜੀ ਦਾ ਕੋਈ ਇਹੋ ਜਿਹੀ ਲਾਸ਼ ਤੁਹਾਨੂੰ ਕੋਈ ਮਿਲੀ ਹੋਵੇ ਜਿਹਦਾ ਕੋਈ ਵਾਲੀ ਵਾਰਸੀ ਨਾ ਤੁਹਾਨੂੰ ਮਿਲਿਆ ਹੋਵੇ?
ਬਾਲੀ ਵਾਰਸ ਦੀ ਗੱਲ ਨਹੀਂ, ਤੁਹਾਨੂੰ ਦੱਸਦਾ ਮੈਂ ਇੱਕ ਵਾਰੀ ਦਾ ਕਿੱਸਾ। ਇੱਕ ਵਾਰੀ ਸਾਡੇ ਨਾਲ ਹੀ ਪਿੰਡ ਆ ਬਸੀ ਗੁੱਜਰਾਂ, ਉੱਥੇ ਪਿੰਡ ਦਾ ਇੱਕ ਬੁੱਢਾ ਡੁੱਬ ਗਿਆ ਸੀ, ਉਹਨਾਂ ਦਾ ਬਜ਼ੁਰਗ ਸੀਗਾ। ਕਿਵੇਂ ਡੁੱਬਿਆ ਰੱਬ ਜਾਣਦਾ, ਛਾਲ ਮਾਰਦੀ, ਆਪਾਂ ਨੂੰ ਨਹੀਂ ਜੀ ਇਹ ਗੱਲ ਦਾ ਪਤਾ। ਜਾਣੀ ਕਿ ਉਹ ਬੰਦੇ 7-8 ਦਿਨ ਲੱਭਦੇ ਰਹੇ। 7-8 ਦਿਨ ਬਾਅਦ ਰਾਤ ਨੂੰ 1:30 ਵਜੇ ਉਹਨਾਂ ਨੂੰ ਪਤਾ ਬਾਡੀ ਉਹਨਾਂ ਦੀ ਉੱਠ ਖੜ੍ਹੀ ਮੇਰੇ ਬਹਿਲੋਲਪੁਰ ਦੇ ਪੁਲ ਕੋਲੋਂ, ਉਹਨਾਂ ਨੂੰ ਦੇਖ ਗਈ, ਮਤਲਬ ਨਾਕਾ ਲਾਇਆ ਸੀ ਉਹਨਾਂ ਨੇ। ਉਹ ਬੰਦਿਆਂ ਨੂੰ ਪਤਾ ਲੱਗਿਆ ਵੀ ਬੋਡੀ ਫੜਨੀ ਆ। ਬੰਦੇ ਦਾ ਢਿੱਲੇ ਲਾ ਲਾ ਚਾਹੇ ਚੱਲ ਰਾਤ ਜਦ ਅਸੀਂ ਕਿਵੇਂ ਕਰਦੇ ਕਰਾਂਦੇ ਹੋ, ਜਾਨੂੰ ਪੁੱਛਦੇ ਪਛਾਣਦੇ ਪਹੁੰਚੇ। ਸਾਡੇ ਇੱਕ ਮਤਲਬ ਵੀ ਪਿੰਡ ਦਾ ਹੀ ਆ ਬੰਦਾ, ਉਹ ਮੁਰਗੇ ਦੀ ਦੁਕਾਨ ਕਰਦਾ ਸੀ ਮੁਰਗੇ ਵੱਢਣ ਦੀ, ਉਹ ਵੀ ਬਹੁਤ ਤਾਰੂ ਆ, ਮਤਲਬ ਗੁਰੂ ਹੀ ਆ ਆਪਣਾ, ਚਾਚਾ ਹੀ ਕਹਿੰਦਾ ਮੈਂ।
ਹੂੰ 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 ਹੂੰ।
ਅਤੇ ਉਹਨੂੰ ਉਹ ਉਹਦੇ ਕੋਲ ਆ ਗਏ ਘਰੇ, ਦਾਰੂ ਉਹ ਵੀ ਪੀਂਦਾ ਕਾਫੀ, ਅਤੇ ਉਹਨੂੰ ਵਜਾ ਕੇ ਠਾ ਲਿਆ। ਉਹ ਕਹਿੰਦਾ ਵੀ ਮੈਂ ਤਾਂ ਜਾਊਂਗਾ ਜੇ ਫੌਜੀ ਨੂੰ ਲੈ ਕੇ ਜਾਊਂਗੇ ਨਾਲ, ਵੀ ਮੈਂ ਇਕੱਲੇ ਨੇ ਨਹੀਂ ਜਾਣਾ।
<laughs> ਅੱਛਾ।
ਅਸੀਂ ਕੀ ਕਰਿਆ ਅਤੇ ਅਸੀਂ ਆ ਕੇ ਉਹਨੂੰ ਮੇਰੇ ਕੋਲ ਆ ਘਰੇ ਆ ਗਿਆ ਉਹ, ਅਤੇ ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਠਾਲੋ ਉਹਨਾਂ ਨੂੰ, ਦੂਸਰੇ ਬੰਦਿਆਂ ਤੋਂ ਜਾਣਦੇ ਨਹੀਂ ਘਰ ਦੇ। ਉਹਨੇ ਮਾਤਾ ਨੂੰ ਕਿਹਾ, ਕਹਿੰਦਾ ਵੀ ਮੈਂ ਆ ਦੀਪਾ। ਚੱਲ ਮਾਤਾ ਨੇ ਗੇਟ ਖੋਲ੍ਹਿਆ, ਕੀ ਹੋ ਗਿਆ? ਕਹਿੰਦਾ ਵੀ ਇਹਨਾਂ ਦੇ ਵਿਚਾਰੇ ਬੰਦੇ ਗਲ ਪਏ ਆ, ਇਹਨਾਂ ਦੀ ਬੋਡੀ ਫੜਨੀ ਆ। ਮਾਤਾ ਕਹਿੰਦੀ ਉਹ ਦਾਰੂ ਪੀਤੀ ਆ ਵੀ ਪਿਆ ਰਹਿਣ ਦੇ, ਹੁਣ ਨਾ ਠਾ ਲਿਓ। ਉਹ ਕਹਿੰਦਾ ਕੋਈ ਨਹੀਂ, ਤੂੰ ਮੇਰਾ ਨਾਮ ਲਓ, ਉਹਨੇ ਉੱਠ ਖੜਨਾ, ਵੀ ਭਲੇ ਵਾਲਾ ਕੰਮ ਕਰਨਾ ਆਪਾਂ, ਉਹਨੂੰ ਜਾਂ ਡੈੱਡ ਬੋਡੀ ਕਹੂੰਗੇ ਉਹਨੇ ਆਪ ਹੀ ਉੱਠ ਖੜਨਾ ਛਾਲ ਮਾਰ ਕੇ। ਅਤੇ ਚੱਲ ਮਾਤਾ ਕਹਿੰਦੀ ਵੀ ਠਾਲ ਲਾ। ਮੈਂ ਜਾ ਕੇ ਉਹਨੇ ਕਿਹਾ ਵੀ, ਕਹਿੰਦਾ ਚੱਲ ਯਾਰ ਬਾਈ ਉੱਠ ਪੁੱਤ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਯਾਰ ਇਹਨਾਂ ਦੀ ਵਿਚਾਰਿਆਂ ਦੀ ਕੋਈ ਇਹਨਾਂ ਦਾ ਬਜ਼ੁਰਗ ਡੁੱਬਿਆ ਹੋਇਆ, ਕਹਿੰਦਾ ਬੰਦੇ ਮਿੰਨਤਾਂ ਕਰਦੇ ਫਿਰਦੇ ਆ, 2 ਘੰਟੇ ਹੋ ਗਏ ਉਹਨਾਂ ਨੂੰ ਬੰਦਾ ਨਹੀਂ ਲੱਭਦਾ। ਕਹਿੰਦਾ ਚੱਲ ਆਪਾਂ ਕੱਢ ਕੇ ਆਉਣੀ ਆ ਯਾਰ ਲਾਸ਼। ਅਤੇ ਮੈਂ ਕਿਹਾ ਚੱਲ ਚਾਚਾ। ਚੱਲ ਉਹ ਕਹਿੰਦਾ ਵੀ ਗੱਡੀ ਬੈਠੋ। ਮੈਂ ਕਿਹਾ ਗੱਡੀ ਨਹੀਂ, ਅਸੀਂ ਆਪਣੇ ਮੋਟਰਸਾਈਕਲ 'ਤੇ ਜਾਊਂਗੇ ਬਾਈ। ਅਤੇ ਚੱਲ ਮੈਂ ਉਹਨਾਂ ਨੂੰ ਕਰਦੇ ਕਰਾਉਂਦੇ ਅਸੀਂ ਜਦ ਨੂੰ ਗਏ, ਉਹ ਮਾਛੀਵਾੜੇ ਦਾ ਪੁਲ ਵੀ ਟੱਪ ਗਈ ਬੋਡੀ। ਇੰਨਾ ਚਿਰ ਉਹਨਾਂ ਨੇ ਲਾ ਤਾ ਮੰਨ ਲਾ ਕ੍ਰੋਸ ਕਰਕੇ। ਜਾਂ ਕਹਿੰਦੇ ਕਿੱਥੇ ਆ? ਸੀਗਾ ਵੀ ਦੇਖੀ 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 ਜਾ ਕੇ ਜਦ ਦੇਖੀ ਉਹ ਤਾਂ ਮਾਛੀਵਾੜੇ ਤੋਂ ਵੀ ਗਾਹਾਂ ਚੱਲ ਗਈ, ਪੁਲ ਟੱਪ ਗਈ। ਮੈਂ ਕਿਹਾ ਉਹ ਤਾਂ ਉਹ ਜਾਂਦੀ ਆ। ਅਤੇ ਫਿਰ ਕਹਿੰਦੇ ਕਿਵੇਂ ਫੜੀਏ? ਅਸੀਂ ਨੀਲੋਂ ਵਾਲੀ ਕਿਸ਼ਤੀ 'ਤੇ ਚੱਲ ਗਏ, ਕਿਵੇਂ ਫੜੀ ਜਾਊਗੀ, ਦਿਮਾਗ ਲੜਾਇਆ। ਮੈਂ ਕਿਹਾ ਵੀ ਹੁਣ ਇੱਕ ਤਰੀਕੇ ਨਾਲ ਫੜੀ ਜਾਣੀ, ਜਾਂਦੀ ਵੀ ਸੈਂਟਰ ਦੇ ਵਿੱਚ ਸੀ। ਮੈਂ ਕਿਹਾ ਵੀ ਹੁਣ ਆਪਾਂ ਨੀਲੋਂ ਵਾਲੀ ਬੇੜੀ ਪਾਵਾਂਗੇ, ਬੇੜੀ ਰਾਤ ਬੇੜੀ ਪਾ ਕੇ ਜਾਂ ਬੇੜੀ ਦੇ ਕੋਲ ਆ ਕੇ ਆਪਾਂ ਬਾਹਲਾ ਜ਼ੋਰ ਵੀ ਨਹੀਂ ਮਾਰਨਾ, ਬੇੜੀ 'ਤੇ ਹੀ ਰੱਖ ਲੈਣੀ, ਬੇੜੀ 'ਤੇ ਰੱਖ ਕੇ ਇੱਧਰ ਨੂੰ ਲਿਆਣੀ। ਅਸੀਂ ਕੀ ਕਰਿਆ ਜੀ, ਉਹ ਬੇੜੀ ਜਦੋਂ ਸਾਨੂੰ ਦਿਲੇ ਵੀ ਕਿੰਨੀ ਕੁ ਦੂਰ ਆਉਂਦੀ ਆ, ਅਸੀਂ ਬੇੜੀ ਪਾ ਲਈ। ਜਦ ਕਿਸ਼ਤੀ ਪਾਈ ਅਸੀਂ ਸੰਗਲ ਸੁੰਗਲ ਖੋਲ੍ਹ ਕੇ, ਉਹਨੂੰ ਵੀ ਤਰੀਕਾ ਚਾਹੀਦਾ ਕਰਨ ਦਾ।
ਹੂੰ।
ਗਏ ਅੱਗੇ ਲੈ ਕੇ, ਉਹ ਜਾਨੂੰ ਬੋਡੀ ਸਾਡੇ ਕੋਲ ਆਈ, ਸਾਡੀ ਕਿਸ਼ਤੀ ਮੰਨ ਲਾ ਵੀ 15 ਕੁ ਫੁੱਟ ਅੱਗੇ ਲੰਘ ਗਈ, ਬੋਡੀ ਉਰੇ ਸੀ, ਉਹ ਕਿਸ਼ਤੀ ਥੋੜ੍ਹੀ ਐਡਵਾਂਸ ਹੋ ਗਈ ਸਾਤੋਂ। ਅਤੇ ਫਿਰ ਉਹ ਮੈਨੂੰ ਕਹਿੰਦਾ ਮਾਰ ਛਾਲ। ਮੈਂ ਕਿਹਾ ਅੱਛਾ ਮਾਰ ਛਾਲ, ਵੀ ਹੁਣ ਤਾਂ ਲੰਘ ਜਾਣੀ ਨਹੀਂ। ਅਸੀਂ ਦੋਨਾਂ ਨੇ ਮਾਰਤੀਆਂ ਛਾਲਾਂ, ਛਾਲਾਂ ਮਾਰ ਤੇ ਅਸੀਂ ਭਾਈ ਚੱਕ ਲਿਆਏ ਦੋ ਜਣੇ, ਖਿੱਚ ਲਿਆਏ, ਕੰਢੇ 'ਤੇ ਲਿਆਂਦੀ। ਕੰਢੇ 'ਤੇ ਲਿਆ ਕੇ ਭਾਈ ਜਦ ਉਹ ਅਸੀਂ ਦੇਖਿਆ ਵੀ ਕਹਿੰਦੇ ਵੀ ਪਾ ਕੇ ਉਹ ਬੋਡੀ ਕੁੜੀ ਦੀ, ਮਤਲਬ ਵੀ 16-17 ਸਾਲ ਦੀ ਕੁੜੀ ਹੋਣੀ ਆ, ਅਤੇ ਸਕਲਟ ਪਾਈ ਸੀ, ਸ਼ਰਟ ਪਾਈ। ਉਹ ਕਹਿੰਦੇ ਇਹ ਤਾਂ ਸਾਡੀ ਬੋਡੀ ਨਹੀਂ। ਅਸੀਂ ਕਿਹਾ ਤੁਸੀਂ ਸਾਨੂੰ ਉੱਥੋਂ ਘਰੋਂ ਉਠਾਲ ਕੇ ਲਿਆਏ ਆ, ਤੁਸੀਂ ਇੰਨੀ ਦੇਰ ਦੇ ਮਗਰ ਆਉਂਦੇ ਆ, ਤੁਸੀਂ ਕਹਿੰਦੇ ਸਾਡੀ ਹੋ ਰਹੀ ਆ, ਹੁਣ ਤੁਸੀਂ ਕਹਿੰਦੇ ਸਾਡੀ ਨਹੀਂ, ਵੀ ਸਾਂਭੋ ਇਹਨੂੰ। ਫੇਰ ਕਹਿੰਦੇ ਨਹੀਂ ਵੀ ਸਾਡੀ ਤਾਂ ਹੈ ਨਹੀਂ ਗੀ ਇਹ। ਫੇਰ ਅਸੀਂ ਉਹ ਕਿਉਂ ਨਹੀਂ, ਜਦੋਂ ਤਾਂ ਕੋਈ ਪਤਾ ਹੀ ਨਹੀਂ ਸੀ, ਅਸੀਂ ਵਿੱਚ ਹੀ ਛੱਡਤੀ। ਛੱਡਣ ਤੋਂ ਬਾਅਦ ਫਿਰ ਉਹਨਾਂ ਦੀ ਬਾਡੀ ਕਿਤੇ ਹੋਰ ਹੀ, ਮਤਲਬ ਵੀ ਉਹ ਤੋਂ ਵੀ ਗਾਹਾਂ ਲੰਘ ਗਈ ਸੀ। ਉਹ ਉਹਨੂੰ ਛੱਡ ਕੇ ਉਹ ਕੁੜੀ ਦੀ ਬਾਡੀ ਮਗਰ ਲੱਗ ਗਏ ਵੀ ਪਤਾ ਨਹੀਂ ਇਹੀ ਆ ਸਾਡੀ। ਫਿਰ ਅਸੀਂ ਕਿਹਾ ਵੀ ਐਸੀ ਨਹੀਂ ਹੁਣ ਕਰਨਾ ਹੈਗਾ। ਫਿਰ ਉਹ ਕਹਿੰਦੇ ਬਾਈ ਮਿਹਨਤ ਦੀ ਕੰਮ ਆ। ਮੈਂ ਕਿਹਾ ਵੀ ਦੇਖ ਲਓ, ਅਸੀਂ ਕਿਹਾ ਦੇਖੋ ਕਿੱਥੇ ਆ। ਫਿਰ ਉਹ ਕਹਿੰਦਾ ਅਸੀਂ ਤਾਂ ਨੀਲੋਂ ਦਾ ਪੁਲ ਵੀ ਟੱਪ ਗਈ। ਫਿਰ ਉਹ ਜਾ ਕੇ ਨੀਲੋਂ ਤੋਂ ਗਾਹਾਂ ਜਾ ਕੇ ਅਸੀਂ ਫਿਰ ਵਿੱਚ ਵੜੇ, ਫਿਰ ਜਾ ਕੇ ਵੜ ਕੇ ਠੰਡਾ ਪਾਣੀ ਬਹੁਤ। ਫਿਰ ਮੈਂ ਉਹਨੂੰ ਪੁੱਛਿਆ ਵੜਨ ਤੋਂ ਪਹਿਲਾਂ, ਮੈਂ ਕਿਹਾ ਬਾਈ ਤੁਹਾਡੇ ਕੋਲ ਦਾਰੂ ਹੈਗੀ ਆ, ਵੀ ਹੁਣ ਤਾਂ ਪੀਣੀ ਪੈਣੀ ਆ, ਨਹੀਂ ਤਾਂ ਮਰ ਜਾਂਗੇ।
ਹੂੰ ਹੂੰ ਹੂੰ
ਉਹ ਕਹਿੰਦੇ ਹੈਗੀ ਆ ਗੱਡੀ 'ਚ। ਮੈਂ ਕਿਹਾ ਠੀਕ ਆ, ਚੱਲ ਉਹਨਾਂ ਦਾ ਕੱਢ ਕੇ ਅਸੀਂ ਬਾਪੂ ਦੇ ਤਾ। ਮੈਂ ਕਿਹਾ ਵੀ ਲਿਆਓ ਬਾਈ ਦਾਰੂ ਕਿੱਥੇ ਆ?
ਹੂੰ।
ਕਹਿੰਦਾ ਉਹ ਦੇਖੋ ਗੱਡੀ 'ਚ ਆ, ਉਹ ਗੱਡੀ 'ਚ ਆ, ਉਹ ਗੱਡੀ 'ਚ ਆ। ਕਰਦੇ ਕਹਿੰਦੇ ਸਾਲੇ ਆਪ ਹੀ ਪੀ ਗਏ।
<laughs> ਅੱਛਾ।
ਕਹਿੰਦੇ ਬਾਈ ਦਾਰੂ ਤਾਂ ਹੈ ਨਹੀਂ, ਕਹਿੰਦੇ ਲਿਆ ਦਿੰਦੇ ਆ, ਠੇਕਾ ਖੁੱਲੂਗਾ। ਉਹ ਮੈਂ ਕਿਹਾ ਛੱਡੋ ਪਰੇ ਯਾਰ। ਅਸੀਂ ਆਏ ਨੀਲੋਂ ਗੁਰਦੁਆਰਾ ਸਾਹਿਬ 'ਚ। ਮੈਂ ਕਿਹਾ ਬਾਬਾ ਜੀ ਵੀ ਅਸੀਂ ਇੱਦਾਂ ਬੋਡੀ ਕੱਢ ਕੇ ਆਏ ਹਾਂ, ਵੀ ਸਭ ਦੂਏ ਪਾਣੀ ਬਹੁਤ ਉਹ ਆ, ਵੀ ਅਸੀਂ ਮਾੜਾ ਜਿਹਾ ਇਹਦੇ ਨਾਲ ਮੋਟਰ ਵਾਲੇ ਪਾਣੀ ਨਾਲ ਨਹਾਉਣਾ, ਮੋਟਰ ਨਲਕਾ ਚਲਾ ਦਿਓ, ਮੋਟਰ ਲੱਗੀ ਤੀ ਉਹਦੇ ਉੱਤੇ, ਟੁੱਲੂ ਪੰਪ ਆ। ਫਿਰ ਉੱਥੇ ਨਹਾ ਕੇ ਫਿਰ ਕੱਪੜੇ ਪਾਏ, ਫਿਰ ਅਸੀਂ ਮੋਟਰਸਾਈਕਲ ਚੱਕ ਕੇ ਆਪਣਾ ਘਰੇ ਆਏ, ਆ ਕੇ ਆਪ ਹੀ ਠੇਕਾ ਖੁਲ੍ਹਾ ਕੇ ਫਿਰ ਲਿੱਤੀ, ਫਿਰ ਜਾ ਕੇ ਪੀ ਕੇ ਪਏ।
ਹੂੰ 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 ਹੂੰ।
ਇੱਦਾਂ ਦੇ ਕੰਮ ਪੁੰਨ ਵੀ ਕਰੇ ਆ।
ਤੁਸੀਂ ਫੌਜ ਤੋਂ ਆ ਕੇ ਜੇ ਕੋਈ ਤੁਹਾਨੂੰ ਲਾਸ਼ ਮਿਲਦੀ ਆ ਜਾਂ ਕੋਈ ਜਿਉਂਦਾ ਬੰਦਾ ਤੁਹਾਨੂੰ ਨਹਿਰ 'ਚ ਦਿਖਦਾ ਤਾਂ ਤੁਸੀਂ ਛਾਲ ਮਾਰ ਦਿੰਦੇ ਹੋ। 6 ਇੰਸੀਡੈਂਟ ਹੋ ਗਏ ਤੁਹਾਡੇ ਨਾਲ ਇਹੋ ਜਿਹੇ ਐਕਸੀਡੈਂਟ,
ਹਾਂਜੀ, ਜਿਉਂਦੇ ਜਿਹੜੇ ਬਚਾਏ ਨੇ, ਜਿਹੜੇ ਲਾਸ਼ਾਂ ਡੈੱਡ ਬੋਡੀਆਂ ਕੱਢੀਆਂ ਲੋਕਾਂ ਦੀਆਂ ਵਿਚਾਰਿਆਂ ਦੀਆਂ ਆਈ, ਉਹ ਤਾਂ ਪਤਾ ਨਹੀਂ ਕਿੰਨੀਆਂ ਕੱਢਤੀਆਂ। 2-2 ਵਜੇ ਵੀ ਰਾਤ ਨੂੰ ਜਾ ਕੇ ਵੀ ਆ ਜਾਂਦਾ ਸੀਗਾ ਵੀ ਸਾਡਾ ਬੰਦਾ ਡੁੱਬਿਆ ਹੋਇਆ ਬਾਈ, ਉਹਦੀ ਡੈੱਡ ਬੋਡੀ ਉੱਠ ਖੜੀ, ਉਹ ਲੱਭਦੀ ਆ, ਉਹ ਕਹਿੰਦੇ ਉਹਨੂੰ ਲਿਆਓ ਜਾ ਕੇ। ਫਿਰ ਰਾਤ ਨੂੰ ਕੋਈ 1 ਵਜੇ ਆ ਗਿਆ, ਕੋਈ 2 ਵਜੇ ਠਾਲ ਕੇ ਵੀ ਬਾਈ ਚੱਲ ਬਾਈ ਮਿਹਨਤ ਦਾ ਹੀ ਕੰਮ ਆ, ਸਾਡੀ ਲਾਸ਼ ਉੱਥੇ ਜਾਂਦੀ ਆ, ਫੜਨੀ ਆ।
ਕੋਈ ਪੈਸਾ ਨਹੀਂ ਲੈਂਦੇ ਗੇ।
ਨਾ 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 ਆਪਾਂ
ਕਈ ਵਾਰ ਇਹ ਹੁੰਦਾ ਬੰਦੇ ਦੇ ਮਨ 'ਚ ਲਾਲਚ ਵੀ ਆਉਂਦਾ, ਪਰ ਤੁਸੀਂ ਦੱਸਦੇ ਹੋ ਕਿ ਇੱਕ ਸ਼ਖਸ ਤੁਹਾਨੂੰ ਇਹੋ ਜਿਹਾ ਮਿਲਦਾ ਜਿਹਦਾ ਬਾਹਾਂ ਸੋਨੇ ਨਾਲ ਭਰੀਆਂ ਹੁੰਦੀਆਂ ਅਤੇ ਪੈਸਿਆਂ ਦੇ ਥੱਬੇ ਉਹਦੇ ਕੋਲੇ ਹੁੰਦੇ ਆ। ਕੀ ਗੱਲਬਾਤ ਸੀ ਉਹ ਸਾਰੀ?
ਉਹ ਵੀ ਜੀ ਮੈਂ ਰਾਤ ਨੂੰ ਹੀ ਜਨਵਰੀ ਮਹੀਨੇ ਦੀ ਉਹ ਗੱਲ ਆ, ਉਹ ਵੀ ਉਹ ਹੈਗੀ ਆ ਜੀ 2003 ਦੀ।
ਕਦੋਂ ਦੀ? ਠੀਕ ਹੈ ਜੀ।
ਹਾਂਜੀ, 2003 ਦੀ, ਜਨਵਰੀ 2003 ਦੀ ਗੱਲ ਆ ਜੀ। ਮੈਂ ਮੰਨ ਲਓ ਆ ਰਿਹਾ ਸੀਗਾ ਰਾਤ ਨੂੰ ਹੀ, ਦੋ ਹੀ 10-11 ਵਜੇ ਦਾ ਮਤਲਬ ਟਾਈਮ ਸੀਗਾ, ਅੱਧੀ ਰਾਤ ਸੀ, ਬਹੁਤ ਧੁੰਦ ਪਈ ਹੋਈ ਸੀ ਬਹੁਤ। ਅਤੇ ਮੈਂ ਆਇਆ ਅਤੇ ਮੇਰੇ ਕੋਲੋਂ ਮੋਟਰਸਾਈਕਲ ਲੈ ਕੇ ਲੰਘਿਆ ਅਤੇ ਰੋਡ ਦੇ ਵਿਚਾਲੇ ਬੰਦਾ ਪਿਆ, ਉਹਦਾ ਸਿਰ ਸੁਰ ਆ ਉਹ ਲਿਆ ਪਿਆ, ਖੂਨੇ ਖੂਨ, ਬੰਦਾ ਹੀ ਬਹੁਤ ਤਕੜਾ ਸੀਗਾ, ਸਕੂਟਰ ਸਾਈਡ 'ਤੇ ਪਿਆ।
ਐਕਸੀਡੈਂਟ ਹੋਇਆ?
ਅਤੇ ਮੈਂ ਵੀ ਉਹਦੇ ਉੱਤੇ ਹੀ ਚੜ੍ਹ ਜਾਣਾ ਸੀ ਜਦ ਦੇਖਿਆ ਇੱਕ ਅਚਾਨਕ ਇੱਕਦਮ ਲਾਈਟ 'ਚ। ਮੈਂ ਮੋਟਰਸਾਈਕਲ ਬਹੁਤ ਭਜਾਇਆ ਹੋਇਆ ਸੀ, ਕਿਉਂਕਿ ਉਹ ਜੰਗਲ ਵਾਲਾ ਰਸਤਾ ਹੀ ਕੁਛ ਇਹੋ ਜਿਹਾ, ਉੱਥੇ ਕੋਈ ਦਿਨੇ ਵੀ ਨਹੀਂ ਇਕੱਲਾ ਲੰਘਦਾ ਖੜ੍ਹਦਾ।
ਉਹ ਬੰਦੇ ਦਾ ਐਕਸੀਡੈਂਟ ਹੋਇਆ ਸੀ?
ਐਕਸੀਡੈਂਟ ਹੋਇਆ ਉਹਨੂੰ, ਗੱਡੀ ਵਾਲਾ, ਗੱਡੀ ਗੁੱਡੀ ਕੋਈ ਨਹੀਂ, ਕੋਈ ਮਾਰ ਮਤਲਬ ਵੀ ਵੱਜ ਕੇ ਸਿੱਟ ਗਿਆ ਕੋਈ। ਅਤੇ ਉਹਦਾ ਮੈਂ ਅੱਗੇ ਜਾ ਕੇ ਜਦੋਂ ਮੋਟਰਸਾਈਕਲ ਰੋਕ ਕੇ ਰੋਕ ਕੇ ਵਾਪਸ ਮੋੜਿਆ, ਮੈਂ ਕਿਹਾ ਇਹ ਦੇਖਾ ਤਾਂ ਸਹੀ ਕੌਣ ਆ। ਜਦੋਂ ਮੈਂ ਦੇਖਿਆ ਲਾਈਟ ਲਾ ਕੇ ਮੋਟਰਸਾਈਕਲ ਦੀ, ਉਹ ਬੰਦੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀ, ਕਲੇਚੇ ਨਿਕਲਣ ਸਿਰ ਤੋਂ, ਆਹ ਲੈ ਗਿਆ ਸੀ ਕੰਨ ਕੋਲੋਂ ਆਹ ਸਾਰਾ ਹੀ, ਅਤੇ ਮੂਧਾ ਪਿਆ ਸੀ ਉਹ।
ਜਦ ਮੈਂ ਉਹਦੇ ਨੇੜੇ ਗਿਆ, ਉਹ ਨੱਕ ਨਾਲ ਫਰਾਟੇ ਮਾਰਦਾ ਸੀ, ਮਤਲਬ ਮਿੱਟੀ ਉੱਡਦੀ ਸੀ। ਮੈਂ ਕਿਹਾ ਬੰਦਾ ਜਿਉਂਦਾ, ਤਕੜਾ ਵੀ ਬਹੁਤ ਸੀ। ਮੈਂ ਉਹਨੂੰ ਫੜ ਕੇ ਪਹਿਲਾਂ ਸਿੱਧਾ ਕਰਿਆ, ਦੇਖਾਂ ਵੀ ਕੌਣ ਆ। ਜਦ ਮੈਂ ਸਿੱਧਾ ਕਰਿਆ ਉਹਨੂੰ, ਇੰਨਾ ਜ਼ਿਆਦਾ ਉਹਦਾ ਲਿਸਿਆ ਹੋਇਆ ਜੀ ਸਮਾਨ ਦੇ ਕੇ। ਅਤੇ ਮੇਰੀ ਆਦਤ ਆਈ ਸ਼ੁਰੂ ਤੋਂ ਇੱਕ, ਮੈਂ ਕੋਈ ਵੀ ਮੋਟਰਸਾਈਕਲ ਆ ਮੇਰਾ ਜਾਂ ਮੈਂ ਜਿੱਥੇ ਵੀ ਜਾਂਦਾ ਜਾਂ ਬੈਗ ਆ ਕੋਈ ਵੀ ਆ, ਮੈਂ ਪਰਨਾ ਪੱਕਾ ਰੱਖਦਾ ਜੀ ਕੋਲ। ਅਤੇ ਉਹ ਮੇਰੇ ਬੁਲਟ ਦੇ ਵਿੱਚ ਪਰਨਾ ਮਤਲਬ ਵੀ ਸਰੋਪਾ ਇੱਕ ਵਿੱਚ ਫਸਾਇਆ ਹੋਇਆ ਸੀ। ਮੈਂ ਦਮ ਦੇ ਕੇ ਉਹਦੇ ਨਾਲ ਬੰਨਿਆ ਉਹਦਾ ਸਿਰ, ਬੰਨ੍ਹ ਕੇ ਉਹਨੂੰ ਕਰਿਆ ਅਤੇ ਮੈਂ ਇੱਕ ਸਾਈਡ 'ਤੇ ਕਰਿਆ ਖਿੱਚ ਕੇ ਪਹਿਲਾਂ। ਫਿਰ ਸਾਈਡ 'ਤੇ ਕਰਕੇ ਮੈਂ ਗੱਡੀ ਰੋਕਣ ਲੱਗ ਗਿਆ ਵੀ ਹੈਲਪ ਵਾਸਤੇ ਕੋਈ, ਕਿਸੇ ਨੇ ਨਹੀਂ ਰੋਕੀ ਜੀ। ਮੈਂ ਰੋਕ ਬਹੁਤ ਕੋਸ਼ਿਸ਼ ਕਰੀ, ਜਦ ਨਹੀਂ ਕੀ ਰੋਕੀ, ਮੈਂ ਕੀ ਕੀਤਾ, ਬੁਲਟ ਹੀ ਲਾ ਤਾ ਵਿਚਾਲੇ ਬੁਲਟ ਸੜਕ ਦੇ, ਵੀ ਕੋਈ ਤਾਂ ਰੋਕੂ ਐਂ ਟੇਢਾ ਕਰਕੇ, ਪਰ ਫਿਰ ਵੀ ਕੋਈ ਉੱਧਰੋਂ ਭੱਜੀ ਜਾਵੇ, ਕੋਈ ਉੱਧਰੋਂ ਭੱਜੀ ਜਾਵੇ।
ਸੜਕ ਦੇ।
ਫਿਰ ਇੱਕ ਬਜ਼ੁਰਗ ਆਏ ਜੀ, ਕਾਰ 'ਚ ਇਕੱਲੇ ਹੀ ਸੀ, ਉਹਨਾਂ ਨੇ ਰੋਕੀ ਕਾਰ। ਕਹਿੰਦਾ ਕੀ ਹੋ ਗਿਆ? ਮੈਂ ਕਿਹਾ ਬਾਬਾ ਜੀ ਐਕਸੀਡੈਂਟ ਹੋ ਗਿਆ ਇੱਦਾਂ ਕਰਕੇ, ਵੀ ਬੰਦਾ ਬਾਜੂ, ਇਹਨੂੰ ਹਸਪਤਾਲ ਪਹੁੰਚਾਉਣਾ ਆਪਾਂ। ਕਹਿੰਦਾ ਵੀ ਤੇਰਾ ਕੀ ਲੱਗਦਾ? ਮੈਂ ਕਿਹਾ ਮੈਨੂੰ। ਕਹਿੰਦਾ ਤੂੰ ਜਾਣਦਾ? ਮੈਂ ਕਿਹਾ ਨਹੀਂ। ਕਹਿੰਦਾ ਫੇਰ ਕਿਉਂ ਪੰਗੇ 'ਚ ਪੈਣ ਲੱਗਿਆ? ਮੈਂ ਕਿਹਾ ਮੈਂ ਮੁਲਾਜ਼ਮ ਹਾਂ, ਟੈਨਸ਼ਨ ਨਾ ਲਓ, ਤੁਹਾਨੂੰ ਵੀ ਨਹੀਂ ਪੰਗੇ 'ਚ ਪੈਣ ਦਿੰਦਾ, ਵੀ ਕੋਈ ਵੀ ਗੱਲਬਾਤ ਜ਼ਿੰਮੇਵਾਰੀ ਮੇਰੀ ਆ, ਤੁਸੀਂ ਬਸ ਹਸਪਤਾਲ ਛਡਾ ਦਿਓ। ਹਸਪਤਾਲ ਛੱਡਣ ਤੋਂ ਬਾਅਦ ਮੈਂ ਆਪ ਹੀ, ਤੁਹਾਨੂੰ ਕੋਈ ਕੁਛ ਨਹੀਂ ਬੋਲੂਗਾ, ਮੈਂ ਲੈ ਕੇ ਜਾਣਾ। ਅਤੇ ਉਹ ਬੰਦੇ ਦੇ ਦੇਖ ਲਓ ਜੀ, ਨਾਲੇ ਉਹਦੇ ਮੋਬਾਇਲ, ਇੰਨੇ ਪੈਸੇ ਸੀ ਉਹਦੇ ਬਟੂਏ 'ਚ, ਮਤਲਬ ਨੋਟ ਉਸ ਟਾਈਮ ਹਜ਼ਾਰ ਹਜ਼ਾਰ ਦੇ ਸ਼ਾਇਦ ਹੁੰਦੇ ਸੀ, ਪਤਾ ਨਹੀਂ ਕਿਹੜੇ। ਅਤੇ ਉਹਦੇ ਸੋਨੇ ਦੀਆਂ ਚੈਨੀਆਂ ਪਾਈਆਂ ਹੋਈਆਂ ਦੋ ਮੋਟੀਆਂ ਮੋਟੀਆਂ, ਅਤੇ ਸੋਨੇ ਦੇ ਕੜੇ, ਸੋਨੇ ਦੀਆਂ 4-5 ਮੁੰਦੀਆਂ। ਫਿਰ ਉਹਨੂੰ ਮੈਂ ਉਹ ਬਜ਼ੁਰਗ ਦੀ ਗੱਡੀ ਦੇ ਵਿੱਚ ਬਿਠਾ ਕੇ, ਉਹਨੇ ਬਿਠਾ ਲਿਆ, ਮੋਟਰਸਾਈਕਲ ਉੱਥੇ ਹੀ ਛੱਡ ਗਿਆ ਮੈਂ, ਠੀਕ ਹੈ ਜੀ। ਉੱਥੇ ਬਿਠਾ ਕੇ ਗੱਡੀ ਵੀ ਖੂਨ ਨਾਲ ਲਿਬੜ ਗਈ ਸਾਰੀ, ਉਹਨੂੰ ਮਾਛੀਵਾੜਾ ਹੋਸਪਿਟਲ 'ਚ ਐਡਮਿਟ ਕਰਾਇਆ। ਫਿਰ ਉਹਦਾ ਉੱਥੇ ਬਟੂਆ ਬਟੂਆ ਫੋਲ ਕੇ ਡਾਕਟਰਾਂ ਨੇ ਕੱਢ ਕੇ ਫਿਰ ਉਹਦੇ ਨੰਬਰ ਲੱਭੇ, ਫਿਰ ਉਹਦੇ ਘਰਦਿਆਂ ਨੂੰ ਬੁਲਾਇਆ। ਫਿਰ ਉਹਦੇ ਘਰਦਿਆਂ ਨੂੰ ਮਿਲ ਕੇ ਮੈਂ ਸਾਰਾ ਕੁਝ ਸਾਂਭ ਕੇ ਮੈਂ ਕਿਹਾ ਵੀ ਚੈੱਕ ਕਰ ਲਓ, ਆਹ ਇਹਦਾ ਸੋਨਾ, ਆਹ ਇਹਦਾ ਸਮਾਨ ਆ, ਮੋਬਾਇਲ ਆ, ਪੈਸੇ ਆ, ਵੀ ਮੈਂ ਹੁਣ ਚੱਲਿਆ, ਠੀਕ ਹੈ ਜੀ। ਫਿਰ ਇੱਕ ਵਾਰੀ ਹੋਰ ਬੰਦਾ ਸੀਗਾ, ਮਤਲਬ ਉਹ ਨਾਂ ਵੀ ਯਾਦ ਆ ਮੈਨੂੰ, ਉਹਨਾਂ ਦੇ ਘਰ ਵੀ ਗਿਆ ਬਾਅਦ 'ਚ, ਮਿਲ ਕੇ ਵੀ ਆਇਆ ਉਹਨਾਂ ਬੰਦਿਆਂ ਨੂੰ ਠੀਕ ਹੋਣ ਤੋਂ ਬਾਅਦ। ਇਹ ਮਨਜੀਤ ਸਿੰਘ ਪਟਵਾਰੀ ਦਾ ਮੁੰਡਾ, ਮੇਰੇ ਨਾਲ ਹੀ ਥੋੜ੍ਹੀ ਪਿੰਡ ਆ, ਉਹ ਵੀ ਰਾਤ ਨੂੰ ਇੱਕ ਨਹੀਂ ਹਾਦਸਾ ਹੋਇਆ, ਉਹ ਵੀ ਮੈਂ ਦੇਖਿਆ ਰਾਤ ਨੂੰ ਮੈਂ ਆਉਂਦਾ ਅਤੇ ਮੈਂ ਕਿਹਾ ਬੰਦਾ ਪਿਆ, ਉਹਦਾ ਵੀ ਬਹੁਤ ਬੁਰਾ ਹਾਲ ਸੀ। ਮੈਂ ਫਿਰ ਮੋਟਰਸਾਈਕਲ ਮੋੜਿਆ ਅਤੇ ਉੱਥੇ ਵੀ ਬੰਦਿਆਂ ਨੂੰ ਹੈਲਪ ਵਾਸਤੇ ਬੁਲਾਇਆ, ਪਰ ਉੱਥੇ ਕੋਈ ਹੈਲਪ ਵਾਸਤੇ ਰੁਕਿਆ ਨਹੀਂ। ਫਿਰ ਇੱਕ ਆਟੋ ਆਇਆ, ਆਟੋ ਆਉਂਦਾ ਸੀ ਲੁਧਿਆਣਿਓਂ, ਮਤਲਬ ਮਾਤਾ ਦੇ ਚੱਲੇ ਸੀ ਨੈਣਾ ਦੇਵੀ, ਉਹਨਾਂ ਨੂੰ ਰੋਕਿਆ ਜੀ ਮੈਂ। ਉਹ ਕਹਿੰਦੇ ਵੀ ਸਾਨੂੰ ਕਾਹਦੇ ਕਰਨ ਲੱਗਿਆ, ਮੈਂ ਉਹ ਵੀ ਰੋਕ ਦਿੰਦੀ। ਮੈਂ ਕਿਹਾ ਮੈਂ ਥਾਣੇਦਾਰ ਹਾਂ, ਵੀ ਐਸ I ਹਾਂ ਮੈਂ, ਹੈਲਪ ਕਰੋ ਪਲੀਜ਼, ਬੰਦਾ ਐਕਸੀਡੈਂਟ ਹੋਇਆ। ਫਿਰ ਉਹਨਾਂ ਕੋਲੋਂ ਮੈਂ ਕਿਹਾ ਵੀ ਤੁਹਾਡੇ ਕੋਲ ਮਾਚਿਸ ਤਾਂ ਹੈਗੀ ਆ, ਉਹਨਾਂ ਕੋਲੋਂ ਮਾਚਿਸ ਲਿੱਤੀ, ਉਹਨੂੰ ਮੈਂ ਸਾਈਡ 'ਤੇ ਕਰਕੇ ਨਹਿਰ ਦੇ ਬਾਲਣ ਇਕੱਠਾ ਕਰਕੇ ਅੱਗ ਲਾਈ ਸੁਕਾਉਣ ਵਾਸਤੇ, ਠੰਡ ਬਹੁਤ ਸੀ ਜਦ ਵੀ। ਅਤੇ ਉਹਨੂੰ ਅੱਗ ਸੁਕਾਉਣ ਵਾਸਤੇ ਫਿਰ ਮੈਂ ਉਹਦੇ ਜੇਬ 'ਚੋਂ ਉਹਦਾ ਬਟੂਆ ਕੱਢਿਆ, ਸਮਾਨ ਕੱਢਿਆ, ਚੈੱਕ ਕਰਨ ਲੱਗਿਆ ਵੀ ਇਹਦਾ ਐਡਰੈਸ ਕੋਈ ਲੱਭਿਆ ਹੋਵੇ। ਮੈਨੂੰ ਸਕੂਟਰ ਦਾ ਨੰਬਰ ਵੀ ਲੋਕਲ ਸੀ, ਅਤੇ ਜਦ ਮੈਂ ਉਹਦਾ ਰਜਿਸਟਰ ਸਾਰੇ ਉਹਦੇ ਨੰਬਰ ਡਾਇਰੀ ਸੀ ਉਹਦੇ ਬਟੂਏ 'ਚ, ਉਹਦੇ ਉੱਤੇ ਲਿਖੇ ਹੋਏ ਸੀ ਲੋਕਲ ਨੰਬਰ। ਫਿਰ ਮੈਂ ਉੱਥੋਂ ਬੁਲਟ ਚੱਕਿਆ, ਚੱਕ ਕੇ ਨਾਲ ਦੇ ਪਿੰਡ STD ਸੀ 3 ਕਿਲੋਮੀਟਰ ਦੇ, ਉਹਨੂੰ ਉੱਥੇ ਹੀ ਛੱਡ ਕੇ ਗਿਆ। 3 ਕਿਲੋਮੀਟਰ 'ਤੇ ਜਾ ਕੇ STD ਖੁਲਾਈ ਰਾਤ ਨੂੰ ਘਰ ਵਾਲਿਆਂ ਤੋਂ, ਠੀਕ ਹੈ ਜੀ। ਉਹ ਵੀ 12 ਵਜੇ ਦਾ ਟਾਈਮ ਸੀ, 12 12:30 ਵਜੇ ਦਾ ਰਾਤ ਦਾ। STD ਖੁਲਾਈ ਮਿੰਨਤਾਂ ਕਰ ਕਰਕੇ ਵੀ ਪਲੀਜ਼, ਜਦੋਂ ਦੂਆ ਫੋਨ ਫਾਨ ਹੈ ਨਹੀਂ ਸੀ। ਉਹ 2002 ਦੀ ਗੱਲ ਆ ਜੀ। ਅਤੇ ਫਿਰ ਉਹਨਾਂ ਨੇ ਖੋਲ੍ਹੀ ਆ ਜੀ। ਮੈਂ ਕਿਹਾ ਬਾਈ ਫੋਨ ਕਰਨੇ ਆ, ਬੰਦਾ ਮਰਿਆ ਪਿਆ ਇੱਥੇ ਇੱਕ, ਵੀ ਪਤਾ ਨਹੀਂ ਜਿਉਂਦਾ ਪਿਆ ਨਹੀਂ, ਬਾਈ ਕੋਈ ਆ ਜੂ। ਫਿਰ ਫੋਨ ਲਾਇਆ, ਪਹਿਲਾ ਫੋਨ ਲਾਇਆ ਸਭ ਤੋਂ ਪਹਿਲਾਂ ਮੈਂ, ਮੇਰੇ ਕੋਲ ਫੋਨ ਸੀ DSP Jasvir Singh Saini, ਸਮਰਾਲੇ DSP ਸੀ ਉਹ, ਉਹਦਾ ਨੰਬਰ ਸੀ ਮੇਰੇ ਕੋਲ। ਸਭ ਤੋਂ ਪਹਿਲਾਂ ਫੋਨ ਲਾਇਆ ਮੈਂ DSP ਸਾਹਿਬ ਜਸਵੀਰ ਸਿੰਘ ਸੈਣੀ ਨੂੰ। ਮੈਂ ਕਿਹਾ ਸਰ ਜੀ ਵੀ ਇੱਕ ਐਕਸੀਡੈਂਟ ਆਇਆ ਫਲਾਨੀ ਜਗ੍ਹਾ 'ਤੇ, ਮੈਂ ਫਲਾਨਾ ਬੰਦਾ ਬੋਲਦਾ ਵੀ ਫੌਜੀ ਆ, ਮੇਰਾ ਪਿੰਡ ਆ, ਮੈਂ ਉੱਥੇ ਖੜ੍ਹਾ, ਵੀ ਬੰਦਾ ਜਿਉਂਦਾ ਪਤਾ ਨਹੀਂ ਨਹੀਂ, ਪਰ ਹਾਲ ਬਹੁਤ ਬੁਰਾ। ਉਹ ਕਹਿੰਦਾ ਵੀ ਤੂੰ ਬੇਟੇ ਉਰੀ ਖੜ੍ਹ, ਕਹਿੰਦਾ ਤੇਰੇ ਕੋਲ ਪਹੁੰਚਦੇ ਹਾਂ। ਜਾਨੂੰ ਮੈਂ ਕਿਹਾ ਵੀ, ਕਹਿੰਦਾ ਕਿੱਥੇ ਦਾ? ਮੈਂ ਕਿਹਾ ਵੀ ਪਤਾ ਨਹੀਂ, ਮੈਂ ਨੰਬਰ ਲੱਭ ਰਿਹਾ, ਮੈਂ STD ਤੋਂ ਫੋਨ ਕਰ ਰਿਹਾ।
ਹੂੰ
ਫਿਰ ਮੈਂ ਫੋਨ ਕਰਿਆ ਜਦੋਂ ਉਹੀ ਨੰਬਰ ਵੀ ਇਹ ਲੋਕਲ ਨੰਬਰ ਨੇ, ਇੱਕ ਨੰਬਰ ਜਿਹਾ ਲਾਇਆ, ਤੀਆ ਨੰਬਰ ਉੱਤੇ ਚੱਕ ਲਿਆ, ਲੇਡੀ ਨੇ ਚੱਕਿਆ। ਕਹਿੰਦੇ ਹਾਂਜੀ ਸਤਿ ਸ਼੍ਰੀ ਅਕਾਲ। ਮੈਂ ਕਿਹਾ ਹਾਂਜੀ ਵੀ ਮਾਤਾ ਜੀ, ਮੈਂ ਕਿਹਾ ਵੀ ਇੰਨਾ ਨੰਬਰ ਸਕੂਟਰ ਤੁਸੀਂ ਕੌਣ ਬੋਲਦੇ ਹੋ? ਕਹਿੰਦੇ ਉੱਥੋਂ ਬੋਲਦੇ ਹਾਂ ਅਸੀਂ। ਕਿਹੜੇ ਪਿੰਡ ਤੋਂ? ਕਹਿੰਦੇ ਅਸੀਂ ਫਲਾਨੇ ਪਿੰਡ ਤੋਂ ਬੋਲਦੇ ਹਾਂ, ਪੁਆਤ ਪਿੰਡ ਤੋਂ। ਮੈਂ ਕਿਹਾ ਜੀ ਤੁਹਾਡਾ ਇੰਨਾ ਨੰਬਰ ਸਕੂਟਰ ਤੁਹਾਡਾ ਹੀ ਆ? ਕਹਿੰਦੀ ਹਾਂਜੀ ਹਾਂਜੀ। ਮੈਂ ਕਿਹਾ ਵੀ ਕੌਣ ਆ? ਉਹ ਕਹਿੰਦੀ ਵੀ ਆਪਣਾ ਉਹਦੀ ਘਰ ਵਾਲੀ ਨੇ ਚੱਕਿਆ ਫੋਨ, ਕਹਿੰਦੀ ਮੇਰਾ ਹਸਬੈਂਡ ਆ। ਮੈਂ ਕਿਹਾ ਕਿੱਥੇ ਗਿਆ? ਕਹਿੰਦੀ ਖੰਨੇ ਸਹੁਰੇ ਨੇ ਸਾਡੇ, ਸਹੁਰਿਆਂ ਨੂੰ ਗਿਆ ਹੋਇਆ ਆਪਣਿਆਂ ਨੂੰ। ਮੈਂ ਕਿਹਾ ਸਹੁਰਿਆਂ ਨੂੰ ਨਹੀਂ ਗਿਆ, ਉਹ ਆ ਪਿਆ ਕੇ ਚੱਕ ਲਓ, ਪਤਾ ਨਹੀਂ ਜਿਉਂਦਾ ਪਤਾ ਨਹੀਂ ਮਰਿਆ, ਮੈਂ ਉਹਦੇ ਕੋਲ ਖੜ੍ਹਾ। ਵੀ ਉੱਥੇ ਪਿਆ ਇੰਨੀ ਦੂਰ, ਬਹੁਤ ਗੜੀ ਦੇ ਪੁਲ ਤੋਂ ਇੰਨੀ ਦੂਰ 'ਤੇ ਪਿਆ।
ਹੂੰ।
ਫਿਰ ਜਾਨੂ ਜੀ DSP ਸਾਹਿਬ ਪਹੁੰਚ ਗਏ, SHO ਸਾਹਿਬ ਪਹੁੰਚ ਗਏ, ਥਾਣੇਦਾਰ ISI ਸਾਹਿਬ ਸਾਡੇ ਧਰਮ ਸਿੰਘ ਸਾਹਿਬ ਉਹ ਪਹੁੰਚ ਗਏ। ਅਤੇ ਫਿਰ ਜਾਨੂ ਫਿਰ ਉਹਦੇ ਘਰ ਦੇ ਵੀ ਆ ਗਏ। ਫਿਰ ਉਹਨਾਂ ਨੂੰ ਹੈਂਡ ਓਵਰ ਕਰਕੇ ਉਹ ਬੰਦਾ ਹੀ ਬਚ ਗਿਆ, ਹੁਣ ਮਿਲਦਾ ਹੁੰਦਾ।
ਆਹ ਕਿਆ ਬਾਤ ਆ ਬਾਈ, ਬਹੁਤ ਚੰਗੀ ਗੱਲ ਆ ਵੱਡੇ ਬਾਈ।
ਬਚ ਗਿਆ। ਹਾਂਜੀ
ਬਾਈ ਬਹੁਤ ਧੰਨ ਹੋ ਤੁਸੀਂ, ਤੁਹਾਡੇ ਬੱਚੇ ਧੰਨ ਨੇ, ਤੁਹਾਡੀ ਸਿੱਖਿਆ ਧੰਨ ਆ ਜਿਹੜੀ ਤੁਸੀਂ ਉਹ ਬੱਚਿਆਂ ਨੂੰ ਦਿੱਤੀ। ਤੁਸੀਂ ਆਪ ਆਪਣੀਆਂ ਜਾਨਾਂ ਜਾਨ ਬਾਰੇ ਨਹੀਂ ਸੋਚਦੇ, ਤੁਸੀਂ ਦੂਜਿਆਂ ਦੀ ਜਾਨ ਬਚਾਉਣ 'ਚ ਯਕੀਨ ਰੱਖਦੇ ਹੋ। ਇੱਕ ਇਨਸਾਨੀਅਤ ਇਹੀ ਆ, ਹੈ ਨਾ।
ਹਾਂਜੀ।
ਅਤੇ ਤੁਹਾਨੂੰ ਕੋਈ ਸਨਮਾਨ ਮਿਲਿਆ ਗੌਰਮੈਂਟ ਵੱਲੋਂ, ਕੋਈ ਪੰਜਾਬ ਸਰਕਾਰ ਵੱਲੋਂ, ਕੋਈ ਸੈਂਟਰ ਵੱਲੋਂ ਕੁਛ?
ਨਹੀਂ ਜੀ, ਹਜੇ ਤਾਂ ਕੁਛ ਨਹੀਂ ਮਿਲਿਆ, thank you ਹੀ ਹੋ ਰਿਹਾ ਹਜੇ ਤਾਂ। ਮੰਨ ਲਾ ਵੀ ਸਾਰੇ ਕੋਈ ਸਮਾਨ ਹਜੇ ਕੋਈ ਸਰਕਾਰ ਵੱਲੋਂ ਕੋਈ ਨਹੀਂ ਮਿਲਿਆ। ਸਾਡੇ MLA ਸਾਹਿਬ ਨੇ ਹਲਕਾ ਦੇ, ਉਹ ਘਰੇ ਆਏ ਸੀਗੇ ਧੰਨਵਾਦ ਕਰਨ ਵਾਸਤੇ, ਅਤੇ ਉਹ thank you ਕਰਕੇ ਗਏ ਨੇ MLA ਸਾਹਿਬ ਘਰੇ ਆ ਕੇ। ਜਗਤਾਰ ਸਿੰਘ ਜੀ ਦਿਆਲਪੁਰਾ MLA ਸਾਹਿਬ ਨੇ ਮੇਰੇ ਹਲਕੇ ਦੇ, ਅਤੇ ਉਹ ਆਏ ਸੀ ਘਰੇ ਇੱਕ ਦਿਨ। ਅਤੇ ਬਾਕੀ ਇੱਕ ਵਾਰੀ ਮਿਲਿਆ ਸੀ, ਇੱਕ ਵਾਰੀ ਮੈਂ 22 ਸਾਲ ਦੀ ਕੁੜੀ ਬਚਾਈ ਸੀ ਨਵੇਂ ਸ਼ਹਿਰ ਦੀ, ਪਰਮਿੰਦਰ ਕੌਰ।
ਅੱਛਾ, ਉਹ ਕੀ ਕਿੱਸਾ ਹੈਗਾ?
ਉਹਨੇ ਵੀ 8 ਵਜੇ ਰਾਤ ਨੂੰ ਛਾਲ ਮਾਰਤੀ ਤੀ ਵਿੱਚ, ਰਾਤ ਨੂੰ ਹੀ, 25 ਅਗਸਤ 2007 ਦੀ ਗੱਲ ਆ।
ਅੱਛਾ ਜੀ। ਹੂੰ
ਅਤੇ ਉਹ ਵੀ ਜਦ ਵੀ ਅਸੀਂ ਚਲੋ ਉੱਥੇ ਖੜ੍ਹੇ ਸੀਗੇ ਕਿਤੇ ਰਾਤ ਨੂੰ, ਮਤਲਬ ਦਾਰੂ ਵਾਲੇ ਠੇਕੇ ਕੋਲ ਖੜ੍ਹੇ ਸੀ, ਅਤੇ ਉੱਥੋਂ ਜਦ ਉਹਨੇ ਮਾਰੀ ਛਾਲ, ਜਦ ਵੀ ਰੌਲਾ ਪਾਇਆ ਬੰਦੇ ਨੇ, ਕੁੜੀ ਨੇ ਛਾਲ ਮਾਰਤੀ। ਮੈਂ ਉਹਨੇ ਪੁਲ ਤੋਂ ਮਾਰੀ, ਮੈਂ ਇੱਦਾਂ ਹੀ ਵੜ ਗਿਆ ਝਾੜਾਂ ਦੇ ਵਿੱਚੋਂ। ਜਦ ਵੀ ਮੇਰਾ ਮੋਬਾਇਲ, ਕੁੜਤਾ ਪਜਾਮਾ, ਚੱਪਲਾਂ ਵਿੱਚ ਹੀ ਹੜ ਗਿਆ ਸੀ, ਵਿੱਚ ਹੀ ਖੋਲ੍ਹਿਆ ਜਾ ਕੇ।
ਹੂੰ ਹੂੰ
ਅਤੇ ਉਹ ਕੁੜੀ ਕੱਢੀ ਸੀ। ਜਦ ਫਿਰ ਮੈਨੂੰ ਇਹਨਾਂ ਨੇ ਮਤਲਬ ਵੀ DC Ludhiana, SDM ਸਾਹਿਬ, ਜੱਜ ਸਾਹਿਬ, ਇਹਨਾਂ ਨੇ 26 ਜਨਵਰੀ ਨੂੰ ਸਨਮਾਨਿਤ ਕੀਤਾ, ਟਰੋਫੀ ਦਿੱਤੀ ਸੀ, ਇੱਕ ਸਰਟੀਫਿਕੇਟ ਜਿਹਾ।
ਸਨਮਾਨਿਤ ਕੀਤਾ। ਹੂੰ।
ਹਾਂਜੀ, ਅਤੇ ਮੈਨੂੰ ਸਰਕਾਰ ਨੇ ਅਸ਼ੋਕ ਚੱਕਰ ਵਾਸਤੇ ਵੀ ਲੈ ਭੇਜਿਆ ਸੀਗਾ ਮੇਰਾ ਨਾਮ ਜਦ।
ਕਿਆ ਬਾਤ ਆ ਬਾਈ।
ਹਾਂਜੀ, ਪਰ ਦਿੱਤਾ ਦੁੱਤਾ ਹੈ ਨਹੀਂ ਸੈਂਟਰ ਸਰਕਾਰ ਨੇ।
ਚਲੋ ਹੁਣ ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ, ਬਹੁਤ ਲੋਕਾਂ ਨੇ, ਬਹੁਤ ਦੁਨੀਆ ਨੇ ਤੁਹਾਡੀ ਇਹ ਇੰਟਰਵਿਊ ਦੇਖਣੀ ਆ ਬਾਈ, ਕਿ ਸੱਚੀ ਇਹੋ ਜਿਹੇ ਸ਼ਖਸ ਇਹਨਾਂ ਨੂੰ ਸਨਮਾਨਿਤ ਕੀਤਾ ਜਾਵੇ, ਤਾਂ ਕਿ ਸਨਮਾਨਿਤ ਨਾਲ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਕਰੋੜਾਂ ਰੁਪਈਆ, ਅਰਬਾਂ ਰੁਪਈਆ ਮਿਲ ਜੂਗਾ, ਇੱਕ ਬੰਦੇ ਦਾ ਹੌਸਲਾ ਹੋ ਜਾਂਦਾ ਹੈ ਨਾ।
ਠੀਕ ਹੈ ਜੀ।
ਅਤੇ ਇਹ ਚੰਗੇ ਕੰਮ ਕਰਦੇ ਰਹਿਣ ਤਾਂ ਕਿ ਇਹ ਆਪਣੇ ਬੱਚਿਆਂ ਨੂੰ ਵੀ ਅੱਗੇ ਇਹੀ ਸਿੱਖਿਆ ਦਿੰਦੇ ਰਹਿਣ ਕਿ ਸਮਾਜ ਦੇ ਵਿੱਚ ਇੱਕ ਰੁਤਬਾ, ਇੱਕ ਨਾਮ ਚੰਗਾ ਹੋ ਜਾਂਦਾ ਬੰਦੇ ਦਾ। ਬਾਈ ਕੁਛ ਹੋਰ ਜਾਂਦੇ ਜਾਂਦੇ ਸੁਨੇਹਾ ਦੇਣਾ ਚਾਹੁੰਦੇ ਹੋਵੋ ਤੁਸੀਂ?
ਸੁਨੇਹਾ ਤਾਂ ਵੀਰੇ ਮੇਰਾ ਇੱਕ ਇਹੀ ਆ ਵੀ ਦੇਖੋ, ਜੇ ਤੁਸੀਂ ਕਿਤੇ ਬਾਈ ਬਣ ਕੇ ਰਿਕੁਐਸਟ ਜਾਂ ਹੱਥ ਜੋੜ ਕੇ ਸਾਰਿਆਂ ਨੂੰ ਪਲੀਜ਼, ਕੋਈ ਇਹੋ ਜਿਹਾ ਚਾਂਸ ਦੇਖਦੇ ਹੋ, ਕਿਸੇ ਦਾ ਐਕਸੀਡੈਂਟ ਹੋ ਗਿਆ, ਕੋਈ ਬੰਦਾ ਮਰ ਰਿਹਾ, ਉਹਦੀ ਹੈਲਪ ਕਰੋ ਯਾਰ ਪਲੀਜ਼, ਉਹਨੂੰ ਬਚਾਓ। ਜੇ ਨਹੀਂ ਕਰ ਸਕਦੇ ਰੌਲਾ ਤਾਂ ਪਾਓ। ਮੰਨ ਲਓ ਕਿ ਪਾਣੀ 'ਚ ਡੁੱਬ ਗਿਆ, ਤੈਨੂੰ ਤੈਰਨਾ ਨਹੀਂ ਆਉਂਦਾ, ਤੁਸੀਂ ਕਿਸੇ ਹੋਰ ਨੂੰ ਤਾਂ ਬੁਲਾ ਸਕਦੇ ਹੋ, ਰੌਲਾ ਤਾਂ ਪਾਓ ਵੀ ਜ਼ਿਆਦਾ ਤੋਂ ਜ਼ਿਆਦਾ ਕੋਈ ਐਕਸੀਡੈਂਟ ਕੋਈ ਛੱਡ ਕੇ ਭੱਜਦੇ, ਐਂ ਨਾ ਕਰੋ ਯਾਰ। ਬੰਦੇ ਦੀ ਜ਼ਿੰਦਗੀ ਹੀ ਬਚਾਉਣਾ ਸਭ ਤੋਂ ਬੜਾ ਪੁੰਨ ਆ ਦੁਨੀਆ 'ਤੇ, ਇਹ ਤੋਂ ਵੱਡਾ ਕੋਈ ਹੋਰ ਪੁੰਨ ਨਹੀਂ, ਇਨਸਾਨ ਦੀ ਜ਼ਿੰਦਗੀ ਬਚਾਉਣਾ। ਬਸ ਮੇਰਾ ਤਾਂ ਇਹੀ ਸੁਨੇਹਾ ਵੀ ਬਾਈ ਕਿਸੇ ਦੀ ਜਾਨ ਜਾਂਦੀ ਦੇਖ ਕੇ ਭੱਜੋ ਨਾ ਬਾਈ, ਹੈਲਪ ਕਰੋ ਉਹਦੀ, ਜਾਨ ਬਚਾਓ।
ਕਿਆ ਬਾਤ,
ਇੱਕ ਜਾਨ ਬਚਾਈ ਤੁਸੀਂ ਪਤਾ ਨਹੀਂ ਕਿੰਨੇ ਕਰੋੜਾਂ ਅਰਬਾਂ ਮੋਤੀ ਪੁੰਨ ਕਰਤੇ ਸਮਝ ਲਓ।
ਸਹੀ ਹੈ।
ਹਾਂਜੀ, ਹੋਰ ਕੋਈ ਪੁੰਨ ਨਹੀਂ ਹੈਗਾ, ਇਹੀ ਪੁੰਨ ਆ।
ਹੂੰ। ਤੁਹਾਡਾ ਪਿੰਡ ਕਿਹੜਾ ਬਾਈ, ਸ਼ਹਿਰ ਕਿਹੜਾ ਅਤੇ ਜ਼ਿਲ੍ਹਾ ਕਿਹੜਾ ਪੈਂਦਾ, ਉਹ ਦੱਸ ਦਿਓ ਤਾਂ ਕਿ ਲੋਕ ਤੁਹਾਡੇ ਨਾਲ ਜਾਂ ਕੋਈ ਗੌਰਮੈਂਟ ਦਾ ਨੁਮਾਇੰਦਾ ਦੇਖਦਾ ਇਹ ਤਾਂ ਤੁਹਾਡੇ ਨਾਲ ਉਹ ਸੰਪਰਕ ਕਰ ਸਕੇ। ਨਾਮ ਵੀ ਦੱਸ ਦਿਓ।
ਮੇਰਾ ਨਾਮ ਆ ਜੀ ਐਕਸ ਸਿਪਾਹੀ ਹਰਜਿੰਦਰ ਸਿੰਘ। ਮੈਂ 15 ਪੰਜਾਬ ਫਸਟ ਪਟਿਆਲਾ ਰਜਿੰਦਰਾ ਸਿੱਖ ਪਲਟਨ ਦਾ, ਠੀਕ ਹੈ ਜੀ। ਮੇਰਾ ਪਿੰਡ ਆ ਬਹਿਲੋਲਪੁਰ, ਥਾਣਾ ਮਾਛੀਵਾੜਾ ਸਾਹਿਬ, ਤਹਿਸੀਲ ਸਮਰਾਲਾ, ਜ਼ਿਲ੍ਹਾ ਲੁਧਿਆਣਾ, ਪਿੰਨ ਕੋਡ 141121।
ਠੀਕ ਹੈ ਜੀ ਬਾਈ, ਬਹੁਤ ਚੰਗਾ ਲੱਗਿਆ, ਸਾਡੀ ਰੂਹ ਖੁਸ਼ ਹੋ ਗਈ ਬਾਈ ਤੁਹਾਡੇ ਨਾਲ ਇੰਟਰਵਿਊ ਕਰਕੇ, ਤੁਹਾਡੇ ਨਾਲ ਗੱਲਾਂ ਕਰਕੇ।
ਹਾਂਜੀ, ਬਸ ਜੀ, ਧੰਨਵਾਦ ਤੁਹਾਡਾ,
ਤੁਸੀਂ ਸਾਡੇ ਕੋਲੇ ਸਮੇਂ 'ਚੋਂ ਸਮਾਂ ਕੱਢ ਕੇ ਆਏ, ਬਹੁਤ ਧੰਨਵਾਦ ਬਾਈ ਜੀ, ਬਹੁਤ ਮਿਹਰਬਾਨੀ ਤੁਹਾਡੀ।
ਤੁਹਾਡੀ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਕਿਵੇਂ ਦਾ ਲੱਗਿਆ ਇਹ podcast, ਕਮੈਂਟ ਕਰਕੇ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਾਂਦੇ ਜਾਂਦੇ ਚੰਗੇ ਚੰਗੇ ਕਮੈਂਟ ਇਹ ਵੀਰ ਹੋਣਾ ਦੀ ਹੌਸਲਾ ਅਫਜ਼ਾਈ ਲਈ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ kaintpunjabi।